ਕਈ ਵਾਰ ਇਹੋ ਜਿਹੇ ਮੈਸੇਜ ਆਉਂਦੇ ਆ, ਤੁਸੀਂ BRA ਕਿਹੜੇ ਕਲਰ ਦੀ ਪਾਈ ਆ, ਤੁਸੀਂ PANTY ਕਿਹੜੇ ਕਲਰ ਦੀ ਪਾਈ ਆ, ਤੁਸੀਂ ਪਾਈ ਆ ਕਿ ਨਹੀਂ ਪਾਈ। ਇਹੋ ਜਿਹੀਆਂ ਫੋਟੋਆਂ ਭੇਜੀਆਂ ਹੋਈਆਂ। ਕੋਈ ਕਹਿੰਦਾ ਤੁਸੀਂ ਪੋਰਨ ਦੇਖਣਾ ਪਸੰਦ ਕਰਦੇ ਹੋ, ਕੋਈ ਕਹਿੰਦਾ ਤੁਸੀਂ ਸੈਕਸੀ ਵੀਡੀਓ ਦੇਖਣਾ ਪਸੰਦ ਕਰਦੇ ਹੋ, ਕੋਈ ਕਹਿੰਦਾ ਸਾਡੇ ਨਾਲ ਗੱਲ ਕਰ ਲਓ ਜੀ, ਤੁਸੀਂ ਗੱਲ ਹੀ ਨਹੀਂ ਕਰਦੇ। ਜਿਹੜੀਆਂ ਕੁੜੀਆਂ ਨੰਗਪੁਣਾ ਨਹੀਂ ਦਿਖਾਉਂਦੀਆਂ, ਮੈਂ ਉਹਨਾਂ ਚੋਂ ਇੱਕ ਆ। ਮੇਰੇ ਨਾਲ ਜੋ ਵਾਪਰਦੀ ਆ, ਮੈਂ ਉਹ ਅੱਜ ਸਾਰਾ ਕੁਝ ਬਿਆਨ ਕਰੂੰ।
ਹੂੰ
Facebook ਤੇ ਮੈਂ ਕਹੂੰਗੀ ਜਿੰਨੇ ਲੋਕ ਆ, ਉਹਨਾਂ ਦੇ ਵਿੱਚੋਂ ਅੱਸੀ ਪਰਸੈਂਟ ਲੋਕ ਜਿਹੜੇ ਆ ਜਿਸਮਾਂ ਦੇ ਭੁੱਖੇ ਆ। ਵੀਡੀਓ ਕਾਲ ਤੁਹਾਨੂੰ ਇੰਨੇ ਆਣਗੇ, Facebook ਤੇ ਤੁਹਾਨੂੰ ਫੋਨ ਇੰਨੇ ਆਣਗੇ, ਮੈਸੇਜ ਇੰਨੇ ਆਣਗੇ, ਇੱਥੋਂ ਤੱਕ ਕਿ ਇੰਨੇ ਗੰਦੇ ਗੰਦੇ ਮੈਸੇਜ ਆਉਂਦੇ ਆ ਨਾ, ਹਰ ਇੱਕ ਮੈਸੇਜ ਪੜ੍ਹ ਕੇ ਮੈਨੂੰ ਲੱਗੇ ਕਿ ਯਾਰ ਸ਼ਾਇਦ ਮੈਨੂੰ ਸਾਰੀ ਸੋਸ਼ਲ ਮੀਡੀਆ ਸਾਈਟ ਛੱਡ ਦੇਣੀਆਂ ਚਾਹੀਦੀਆਂ ਨੇ।
ਹੂੰ
ਫਰੈਂਡ ਆ ਮੇਰਾ, ਮੇਰੇ ਸਾਹਮਣੇ ਬੈਠਾ ਸੀਗਾ, ਉਹਨੇ ਮੇਰਾ ਫੋਨ ਲੈ ਲਿਆ ਤੇ ਉਹ ਦੇਖਣ ਲੱਗ ਗਿਆ, ਉਹਦੇ ਉੱਪਰ ਹੀ ਮੈਸੇਜ ਆਇਆ ਹੋਇਆ ਸੀਗਾ, ਉਹਦੇ ਕਰਕੇ ਸਾਡੀ ਬਹਿਸ ਹੋ ਗਈ। ਉਹਨੇ ਮੈਸੇਜ ਇਹੀ ਸੀਗਾ, ਇਹ ਮੈਂ ਜਿਹੜਾ ਤੁਹਾਨੂੰ ਪਹਿਲਾਂ ਦੱਸਿਆ ਕਿ ਇਹ BRA ਪਾਈ ਆ, ਕਿਹੜੇ ਕਲਰ ਦੀ ਪਾਈ ਆ।
ਕੀ ਮੈਸੇਜ ਸੀ ਉਹ?
ਨੇ ਆਜ਼ਾਦੀ ਤਾਂ ਸਾਡੇ ਕੋਲ ਹੈਗੀ ਆ, ਪਰ ਕੁਛ ਕੁ ਘਟੀਆ ਲੋਕਾਂ ਕਰਕੇ ਅਸੀਂ ਆਜ਼ਾਦ ਹੋ ਕੇ ਨਾ ਤਾਂ ਘੁੰਮ ਸਕਦੇ ਹਾਂ ਬਾਹਰ, ਕਮੈਂਟਿੰਗ ਬਹੁਤ ਹੁੰਦੀ ਆ ਬਾਹਰ, ਨਾ ਤਾਂ ਅਸੀਂ ਘੁੰਮ ਸਕਦੇ ਹਾਂ ਬਾਹਰ, ਨਾ ਹੀ ਅਸੀਂ ਸੋਸ਼ਲ ਮੀਡੀਆ ਤੇ ਆ ਸਕਦੇ ਹਾਂ, ਨਾ ਹੀ ਅਸੀਂ ਖੁੱਲ੍ਹ ਕੇ ਆਪਣੀ ਜ਼ਿੰਦਗੀ ਜੀ ਸਕਦੇ ਹਾਂ। ਲੋਕ ਆਫਰ ਕਰਦੇ ਆ, ਤੁਸੀਂ ਪੈਦਲ ਜਾ ਰਹੇ ਹੋ, ਤੁਸੀਂ ਆਟੋ ਦਾ ਵੇਟ ਕਰ ਰਹੇ ਹੋ, ਤੁਸੀਂ ਬੱਸ ਦਾ ਵੇਟ ਕਰ ਰਹੇ ਹੋ, ਲੋਕ ਗੱਡੀ ਖੜਾ ਕੇ ਆਫਰ ਕਰਨਗੇ ਤੁਹਾਨੂੰ, ਚਲੋ ਮੈਂ ਛੱਡ ਦਿੰਦਾ, ਵੇਟ ਵੀ ਕਰਨਗੇ ਜਦੋਂ ਤੱਕ ਤੁਸੀਂ ਆਟੋ 'ਚ ਗੱਡੀ ਜਾਂ ਆਟੋ 'ਚ ਜਿਹੜਾ ਤੁਹਾਨੂੰ ਲੈਣ ਆ ਰਿਹਾ ਰਾਈਡ ਕੀਤੀ ਆ, ਜਾਂ ਤੁਸੀਂ ਬੱਸ 'ਚ ਨਹੀਂ ਬੈਠਦੇ ਨਾ, ਉਦੋਂ ਤੱਕ ਉਹ ਬੰਦਾ ਉੱਥੇ ਖੜਾ ਰਹੂਗਾ।
ਹੂੰ ਇਹ ਰਾਹ ਵੀ ਤਾਂ ਕੁੜੀਆਂ ਨੇ ਖੁਦ ਹੀ ਖੋਲੇ ਨੇ ਨਾ।
ਇਹ ਮੇਰਾ ਐਕਸਪੀਰੀਅੰਸ ਆ। ਮੈਂ ਮੈਂ ਕਹਿ ਰਹੀ ਹਾਂ, ਮੈਂ ਮੈਂ ਉਹੀ ਮੈਂ ਐਕਸਪਲੇਨ ਕਰ ਚੁੱਕੀ ਹਾਂ ਵੀ ਹੋਣੀਆਂ ਨੇ ਕੁਝ ਕੁੜੀਆਂ ਜਿਹੜੀਆਂ ਜਾਂਦੀਆਂ ਨੇ।
ਹੂੰ
ਅਸੀਂ ਮੰਨਦੇ ਹਾਂ ਕਿ ਕਈ ਬਹੁਤ ਗੰਦ ਪਾਉਂਦੀਆਂ ਨੇ, ਕਈ ਛੋਟੇ ਕੱਪੜੇ ਪਾ ਕੇ ਆਪਣੀਆਂ ਵੀਡੀਓਜ਼ ਜਿਹੜੀਆਂ ਫੋਟੋਜ਼ ਪਾਉਂਦੀਆਂ ਨੇ, ਆਪਣੇ Privates parts ਦੀਆਂ ਫੋਟੋਜ਼ ਭੇਜੀਆਂ ਹੋਈਆਂ Facebook ਤੇ।
Facebook ਤੇ।
ਅਸੀਂ
ਵਜ੍ਹਾ ਕੀ ਮੰਨਦੇ ਹੋ ਉਹਨਾਂ ਚੀਜ਼ਾਂ ਦੀ?
ਵਜ੍ਹਾ ਐਜੂਕੇਸ਼ਨ ਮੰਨਦੇ ਹਾਂ, ਮਾਨਸਿਕ ਸੈਕਸ ਐਜੂਕੇਸ਼ਨ ਸਾਡੇ ਲਈ ਬਹੁਤ ਜ਼ਰੂਰੀ ਹੋ ਗਈ ਆ।
ਮਾਨਸਿਕਤਾ।
ਮੈਨੂੰ ਲੱਗਦਾ ਕਿ ਉਹ ਨਹੀਂ ਹੋਣੇ ਜਿੰਨੇ ਪੋਸਟਰ ਲੱਗੇ ਹੋਣੇ, ਮਰਦਾਨਾ ਕਮਜ਼ੋਰੀ ਦੇ ਲਈ ਮਿਲੋ, ਮਨਰੋਗਾਂ ਦੇ ਲਈ ਮਿਲੋ, ਸੈਕਸ ਪ੍ਰੋਬਲਮ ਦੇ ਲਈ ਮਿਲੋ,
ਬਿਲਕੁਲ, ਹਰ ਦੂਜੇ ਤੀਜੇ ਮੋੜ ਤੇ।
ਹਰ ਦੂਜੇ ਤੀਜੇ ਹਰ ਕੰਧ ਤੇ ਲਿਖਿਆ ਹੋਇਆ।
ਹੂੰ
ਕਿਉਂ? ਕਿਉਂਕਿ ਗਾਈਡੈਂਸ ਨਹੀਂ ਹੈਗੀ ਬੱਚਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਸੋਸ਼ਲ ਮੀਡੀਆ ਦੇ ਉਹਨਾਂ ਮਹਾਨ ਵਿਦਵਾਨਾਂ ਨੂੰ ਜਿਹੜੇ ਅਕਸਰ ਆਪਣੀਆਂ ਟਿੱਪਣੀਆਂ ਦਿੰਦੇ ਰਹਿੰਦੇ ਨੇ, ਅੱਜ ਸਟੂਡੀਓ ਦੇ ਵਿੱਚ ਬੈਠੇ ਆ, ਉਹਨਾਂ ਟਿੱਪਣੀਆਂ ਉੱਤੇ ਹੀ ਚਰਚਾ ਕਰਨੀ ਹੈ। ਮੇਰੇ ਨਾਲ ਜਿਹੜੀ ਸ਼ਖਸੀਅਤ ਬੈਠੇ ਨੇ, ਉਹਨੂੰ ਤੁਸੀਂ ਆਪਣੀ ਹੀ ਧੀ, ਆਪਣੀ ਹੀ ਭੈਣ ਜਾਂ ਆਪਣੀ ਹੀ ਮਾਂ ਸਮਝ ਲਿਓ, ਕਿਉਂਕਿ ਉਹ ਵੀ Instagram, Facebook ਜਾਂ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਹੋਣਗੇ। ਦੀਪ ਟਾਕਸ ਦੇ ਵਿੱਚ ਤੁਹਾਡਾ ਸਵਾਗਤ ਹੈ। ਆਓ ਗੱਲਬਾਤ ਕਰਦੇ ਹਾਂ ਤੇ ਚਾਨਣਾ ਪਾਉਂਦੇ ਹਾਂ, ਤੁਹਾਡੇ ਕੁਝ ਸ਼ਬਦ ਕਿਸੇ ਦੀ ਜ਼ਿੰਦਗੀ ਲਈ ਕਿਹੋ ਜਿਹੇ ਹੋ ਸਕਦੇ ਨੇ, ਕੀ ਪ੍ਰਭਾਵ ਪਾ ਸਕਦੇ ਨੇ। ਸਤਿ ਸ਼੍ਰੀ ਅਕਾਲ ਮੈਮ, ਠੀਕ ਹੋ ਮੈਮ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ।
ਸੋਸ਼ਲ ਮੀਡੀਆ ਹਰ ਕੋਈ ਚਲਾਉਂਦਾ,
ਹੂੰ ਹੂੰ
ਸੋਸ਼ਲ ਮੀਡੀਆ ਨੇ ਸਾਨੂੰ ਬੋਲਣ ਦਾ ਅਧਿਕਾਰ ਦੇ ਦਿੱਤਾ, ਪਰ ਉਹ 'ਤੇ ਕੀ ਤੇ ਕਿੰਨਾ ਬੋਲਣਾ ਇਹ ਨਹੀਂ ਦੱਸਿਆ।
ਬਿਲਕੁਲ, ਹੂੰ ਬਿਲਕੁਲ।
ਕਿਵੇਂ ਦੇਖਦੇ ਹੋ?
ਦੇਖੋ, ਸੋਸ਼ਲ ਮੀਡੀਆ ਨੇ ਸਾਨੂੰ ਪਲੇਟਫਾਰਮ ਦਿੱਤਾ ਬਹੁਤ ਵੱਡਾ, ਜਿਸ ਨੂੰ ਅਸੀਂ ਹੁਣ ਯੂਜ਼ ਕਰਦੇ ਹਾਂ। Facebook, ਟਵਿੱਟਰ, ਇੰਸਟਾ, ਬਹੁਤ ਸਾਰੀਆਂ ਹੋਰ ਸੋਸ਼ਲ ਸਾਈਟਸ ਨੇ ਜਿਨ੍ਹਾਂ ਨੂੰ ਅਸੀਂ ਸਾਡੇ ਲਈ ਯੂਜ਼ ਕਰਦੇ ਹਾਂ, ਆਪਣੀਆਂ ਭਾਵਨਾਵਾਂ ਨੂੰ ਦੱਸਣ ਦੇ ਲਈ, ਜਾਂ ਅਸੀਂ ਕੁਝ ਵੀ, ਅੱਜ ਕੱਲ੍ਹ ਤਾਂ ਪ੍ਰਮੋਸ਼ਨ ਸਭ ਕੁਝ ਜਿਹੜਾ ਇਹਨਾਂ ਸੋਸ਼ਲ ਮੀਡੀਆ ਤੇ ਹੋ ਗਿਆ।
ਜੀ। ਹੂੰ।
ਪਰ ਜਦੋਂ ਇੱਕ ਕੁੜੀ ਸੋਸ਼ਲ ਮੀਡੀਆ ਯੂਜ਼ ਕਰਦੀ ਹੈ ਨਾ, ਜਾਂ Instagram, Facebook, ਚਲੋ ਕਈ ਅਸੀਂ ਮੰਨਦੇ ਹਾਂ ਕਿ ਕਈ ਬਹੁਤ ਗੰਦ ਪਾਉਂਦੀਆਂ ਨੇ, ਕਈ ਛੋਟੇ ਕੱਪੜੇ ਪਾ ਕੇ ਆਪਣੀਆਂ ਵੀਡੀਓਜ਼, ਜਿਹੜੀਆਂ ਫੋਟੋਜ਼ ਪਾਉਂਦੀਆਂ ਨੇ, ਪਰ ਜਿਨ੍ਹਾਂ ਦੀ ਇੰਸਟਾ ਤੇ, ਜਿਨ੍ਹਾਂ ਦੀ Facebook ਤੇ ਤੁਸੀਂ ਉਹਨਾਂ ਨੂੰ ਸਾਬਤ ਸੂਰਤ ਦੇਖੋਗੇ, ਵਧੀਆ ਦੇਖੋਗੇ, ਕੱਪੜੇ ਵਧੀਆ ਪਾਏ ਹੋਏ ਦੇਖੋਗੇ, ਜਿਨ੍ਹਾਂ ਦੇ ਨੰਗਪੁਣਾ ਨਹੀਂ ਦਿਖਾਉਂਦੇ, ਜਿਹੜੀਆਂ ਕੁੜੀਆਂ ਨੰਗਪੁਣਾ ਨਹੀਂ ਦਿਖਾਉਂਦੀਆਂ, ਮੈਂ ਉਹਨਾਂ ਚੋਂ ਇੱਕ ਹਾਂ ਤੇ ਮੇਰੇ ਨਾਲ ਜੋ ਵਾਪਰਦੀ ਆ ਮੈਂ ਉਹ ਅੱਜ ਸਾਰਾ ਕੁਝ ਬਿਆਨ ਕਰੂੰਗੀ।
ਜੀ। ਹੂੰ।
ਸੋਸ਼ਲ ਮੀਡੀਆ ਨੇ ਸਾਨੂੰ ਇਹ ਤਾਂ ਦੱਸ ਦਿੱਤਾ ਕਿ ਅਸੀਂ ਸੋਸ਼ਲ ਮੀਡੀਆ ਵਰਤਣਾ ਆ, ਪਰ ਵਰਤਣਾ ਕਿੰਨਾ ਕੁ ਆ, ਕਿਵੇਂ ਵਰਤਣਾ, ਉਸ ਤੇ ਕੀ ਕੁਝ ਕਰਨਾ, ਇਹ ਨਹੀਂ ਦੱਸਿਆ। ਤੇ ਪਰ ਮੈਨੂੰ ਅਫਸੋਸ ਬਹੁਤ ਆ ਕਿ ਜਦੋਂ ਕਈ ਵਾਰ ਇਹੋ ਜਿਹੀ ਉਮਰ ਵਾਲੇ ਸਾਨੂੰ ਮੈਸੇਜ ਕਰਦੇ ਆ ਜਿਹੜੇ ਸਾਡੇ ਪਿਓ ਦੀ ਉਮਰ ਦੇ ਹੁੰਦੇ ਆ, ਜਿਹੜੇ ਸਾਡੇ ਸਾਨੂੰ ਕਈ ਵਾਰ ਜਦੋਂ ਅਸੀਂ ਫਰੈਂਡ ਰਿਕੁਐਸਟ ਆਉਂਦੀਆਂ ਨੇ ਨਾ ਫੇਸ, ਮੈਂ ਅੱਜ ਸਿਰਫ Facebook ਦੀ ਗੱਲ ਕਰੂੰਗੀ।
ਹੂੰ।
Facebook ਤੇ ਜਦੋਂ ਸਾਨੂੰ ਫਰੈਂਡ ਰਿਕੁਐਸਟ ਆਉਂਦੀਆਂ ਨੇ, ਕਈ ਆਪਾਂ ਡੀਸੈਂਟ ਬੰਦਾ ਦੇਖਦੇ ਹੋਏ ਕਈ ਵਾਰ ਆਪਾਂ ਰਿਕੁਐਸਟ ਐਕਸੈਪਟ ਨਹੀਂ ਕਰਦੇ, ਬਟ ਡੀਸੈਂਟ ਦਾ ਬੰਦਾ ਦੇਖਦੇ ਹੋਏ ਕਈ ਵਾਰ ਅਸੀਂ ਐਕਸੈਪਟ ਕਰ ਲੈਂਦੇ ਹਾਂ Facebook ਰਿਕੁਐਸਟ.
ਜੀ।
ਚਲੋ Facebook ਬਣਿਆ ਹੀ ਇਸ ਕਰਕੇ ਸੀ, ਦੋਸਤੀ ਦੇ ਲਈ।
ਹੂੰ।
ਕਈ ਵਾਰ ਅਸੀਂ ਆਪਣੀਆਂ ਭਾਵਨਾਵਾਂ, ਆਪਣੀਆਂ ਗੱਲਾਂ ਉਸ ਬੰਦੇ ਨੂੰ ਨਹੀਂ ਦੱਸ ਸਕਦੇ ਜਿਹਨੂੰ ਅਸੀਂ ਜਾਣਦੇ ਹਾਂ, ਜਾਂ ਮੈਂ ਮੈਂ ਤੈਨੂੰ ਜਾਣਦੀ ਹਾਂ, ਤੂੰ ਮੈਨੂੰ ਜਾਣਦਾ। ਅਸੀਂ ਐਵੇਂ ਇੱਕ ਦੂਜੇ ਨਾਲ ਗੱਲਾਂ, ਕਈ ਵਾਰ ਇਹੋ ਜਿਹਾ ਹੋ ਜਾਂਦਾ ਕਿ ਅਸੀਂ ਫੈਮਿਲੀ ਮੈਂਬਰ ਦੇ ਨਾਲ ਵੀ ਉਹ ਸ਼ੇਅਰ ਨਹੀਂ ਕਰ ਸਕਦੇ ਤੇ ਦੋਸਤਾਂ ਨਾਲ ਵੀ ਨਹੀਂ ਕਰ ਸਕਦੇ ਜੋ ਸਾਨੂੰ ਜਾਣਦੇ ਨੇ, ਕਿਉਂਕਿ ਕਈ ਵਾਰ ਸਾਨੂੰ ਲੱਗਦਾ ਕਿ ਜੱਜ ਕਰਨਗੇ ਯਾਰ।
ਜੀ।
ਅਸੀਂ ਫਿਰ ਭਾਲਦੇ ਹਾਂ ਸੋਸ਼ਲ ਮੀਡੀਆ ਤੇ, ਯਾਨੀ ਕਿ Facebook ਤੇ ਕੋਈ ਇਹੋ ਜਿਹਾ ਫਰੈਂਡ, ਦੋਸਤ, ਜਿਸ ਨੂੰ ਅਸੀਂ ਆਪਣੇ ਦਿਲ ਦੀ ਉਹ ਗੱਲ ਦੱਸ ਸਕੀਏ। ਹੁਣ ਕਈ ਲੋਕ ਕਹਿਣਗੇ ਤੁਹਾਨੂੰ ਕੀ ਜ਼ਰੂਰਤ ਆ, ਕੀ ਜ਼ਰੂਰਤ ਪੈ ਗਈ, ਪਰ ਕਈ ਵਾਰ ਬੰਦਾ ਇੰਨਾ ਇਕੱਲਾ ਫੀਲ ਕਰਦਾ ਤੇ ਉਹ ਇੰਨਾ ਕੁ ਬੋਝ ਮਹਿਸੂਸ ਕਰਦਾ ਕਿ ਕਿਸੇ ਅਣਜਾਣ ਅਨਨੋਨ ਪਰਸਨ ਦੇ ਨਾਲ, ਸਟ੍ਰੇਂਜਰ ਦੇ ਨਾਲ ਗੱਲ ਕਰਕੇ ਸ਼ਾਇਦ ਉਸਨੂੰ ਥੋੜੀ ਤਸੱਲੀ ਹੋ ਜਾਂਦੀ ਹੈ ਵੀ ਚੱਲ ਮੈਂ ਆਪਣੇ ਆਪਣਾ ਦੁੱਖ ਕਿਸੇ ਨੂੰ ਦੱਸ ਦਿੱਤਾ।
ਹੂੰ।
ਕਈ ਵਾਰ ਸਾਨੂੰ ਚੰਗੇ ਵੀ ਮਿਲ ਜਾਂਦੇ ਆ, ਪਰ ਚੰਗਾ ਬੰਦਾ ਵੀ ਕੁਝ ਹੱਦ ਤੱਕ ਪਹਿਲਾਂ ਗੱਲਾਂ ਕਰਕੇ ਮੈਂ ਇਹ ਹੀ ਹੈ, ਮੈਂ ਉਹ, ਫਿਰ ਬਾਅਦ ਦੇ ਵਿੱਚ ਉਹੀ ਗੱਲ ਕਹਿੰਦੇ ਆ ਕਿ ਜਸਮਾਂ ਤੱਕ ਪਹੁੰਚ ਜਾਂਦੀ ਆ। ਹਰ ਬੰਦੇ ਨੂੰ Facebook ਤੇ ਮੈਂ ਕਹੂੰਗੀ ਜਿੰਨੇ ਲੋਕ ਆ ਉਹਨਾਂ ਦੇ ਵਿੱਚੋਂ ਅੱਸੀ ਪਰਸੈਂਟ ਲੋਕ ਜਿਹੜੇ ਆ ਜਸਮਾਂ ਦੇ ਭੁੱਖੇ ਆ।
ਹੂੰ।
ਉਹ ਤੁਹਾਨੂੰ ਇਹ ਨਹੀਂ ਕਹਿਣਗੇ ਕਿ ਸਾਨੂੰ ਆ ਕੇ ਮਿਲੋ, ਉਹ ਸਿਰਫ ਇਹ ਕਹਿਣਗੇ ਕਿ ਸਾਡੇ ਨਾਲ ਸਿਰਫ ਵੀਡੀਓ ਕਾਲ ਕਰ ਲਓ। ਵੀਡੀਓ ਕਾਲ ਤੁਹਾਨੂੰ ਇੰਨੇ ਆਣਗੇ, Facebook ਤੇ ਤੁਹਾਨੂੰ ਫੋਨ ਇੰਨੇ ਆਣਗੇ, ਮੈਸੇਜ ਇੰਨੇ ਆਣਗੇ।
ਹੂੰ।
ਇੱਥੋਂ ਤੱਕ ਕਿ ਇੰਨੇ ਗੰਦੇ ਗੰਦੇ ਮੈਸੇਜ ਆਉਂਦੇ ਆ ਨਾ, ਮੈਂ ਇੱਥੇ ਬਿਆਨ ਨਹੀਂ ਕਰ ਸਕਦੀ। ਕੁਝ ਕੁ ਕਰ ਦਿੰਦੀ ਆ ਜੋ ਸ਼ਾਇਦ ਸੋਸ਼ਲ ਹੀ ਨੇ, ਕਈ ਵਾਰ ਇਹੋ ਜਿਹੇ ਮੈਸੇਜ ਆਉਂਦੇ ਆ, ਤੁਸੀਂ ਕਿਹੜੇ ਕਲਰ ਦੀ ਪਾਈ ਆ, ਤੁਸੀਂ PANTY ਕਿਹੜੇ ਕਲਰ ਦੀ ਪਾਈ ਆ, ਤੁਸੀਂ ਪਾਈ ਆ ਕਿ ਨਹੀਂ ਪਾਈ, ਤੁਸੀਂ ਕੱਪੜੇ ਕਿਹੜੇ ਪਾਏ ਆ ਰਾਤ ਨੂੰ ਸੌਣ ਲੱਗੇ, ਕਿਹੋ ਜਿਹੇ ਕੱਪੜੇ ਪਾਏ ਆ।
ਹੂੰ ਅੱਛਾ।
ਇਹੋ ਜਿਹੇ ਕਮੈਂਟ, ਇਹੋ ਜਿਹੇ ਮੈਸੇਜ ਸਾਨੂੰ ਜਦੋਂ ਦੇਖਣ ਨੂੰ ਮਿਲਦੇ, ਇਹ ਮੈਂ ਕਦੋਂ ਦੇਖਿਆ? ਮੈਂ ਸ਼ੁਰੂਆਤ ਤੋਂ ਨਹੀਂ, ਕਿਉਂਕਿ ਮੈਂ ਕਦੇ Facebook ਮੈਂ ਯੂਜ਼ ਜ਼ਰੂਰ ਕਰਦੀ ਹਾਂ, ਬਟ ਮੈਂ ਕਦੇ ਉਹਨਾਂ ਦੇ ਮੈਸੇਂਜਰ ਖੋਲ ਕੇ ਨਹੀਂ ਦੇਖਿਆ।
ਹੂੰ
ਮੈਨੂੰ ਫੋਨ ਬਹੁਤ ਆਉਂਦੇ ਆ, ਮੈਂ ਕਦੇ ਖੋਲ ਕੇ ਨਹੀਂ ਦੇਖਿਆ ਕਿਹਦਾ ਫੋਨ ਆ ਰਿਹਾ। ਜੇ ਮੈਨੂੰ ਆ ਵੀ ਜਾਂਦਾ ਸਾਹਮਣੇ, ਮੈਂ ਕੱਟ ਦਿੰਦੀ ਹਾਂ, ਕਿਉਂਕਿ ਆਪਣੀ Facebook I D ਇੱਥੇ ਆਫਿਸ ਦੇ ਵਿੱਚ ਖੁੱਲੀ ਹੁੰਦੀ ਆ, ਕਈ ਵਾਰ ਉੱਤੇ ਵੀ ਮੈਸੇਜ ਫੋਨ ਆਈ ਜਾਂਦੇ ਆ, ਅਸੀਂ ਦੇਖਦੇ ਹੀ ਨਹੀਂ ਕਿ ਕੌਣ ਸਾਨੂੰ ਕੀ ਮੈਸੇਜ ਕਰ ਰਿਹਾ।
ਬਿਲਕੁਲ।
ਇਹੋ ਜਿਹੇ ਮੈਸੇਜ ਮੈਂ ਇੱਕ ਦਿਨ ਅਸੀਂ ਮੈਂ ਆਪਣੀ ਫਰੈਂਡ ਦੇ ਘਰ ਗਈ ਹੋਈ ਸੀ, ਮੈਂ ਤੁਹਾਨੂੰ ਦੱਸਦੀ ਹਾਂ, ਜਦੋਂ ਅਸੀਂ ਇਕੱਠੇ ਬੈਠੇ ਸੀਗੇ, ਆਪਾਂ ਗੱਲਾਂ ਕਰਦੇ ਹਾਂ ਜਿਵੇਂ ਇੱਕ ਦੂਜੇ ਨੂੰ, ਮੈਂ ਅਸੀਂ ਵੈਸੇ ਇੱਕ ਦੂਜੇ ਨੂੰ ਕਹਿਣ ਲੱਗੇ, ਮੈਂ ਕਿਹਾ ਚੱਲ ਯਾਰ ਟਾਈਮ ਪਾਸ ਨਹੀਂ ਹੋ ਰਿਹਾ, ਆਪਾਂ ਐਂ ਕਰਦੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਤੁਹਾਡੇ ਮੈਸੇਜ ਆਏ ਹੋਏ ਆ, ਤੂੰ ਤੇਰੇ ਮੈਸੇਜ ਮੈਨੂੰ ਪੜ੍ਹ ਕੇ ਸੁਣਾ, ਮੈਂ ਮੇਰੇ ਮੈਸੇਜ ਤੈਨੂੰ ਪੜ੍ਹ ਕੇ ਸੁਣਾਉਂਦੇ ਕਿ ਲੋਕ ਆਖਿਰ ਮੈਸੇਜ ਕੀ ਕਰਦੇ, ਕਿਉਂਕਿ ਉਹ ਅਨਰੀਡ ਮੈਸੇਜਸ ਪਏ ਹੁੰਦੇ ਆ ਹਨਾ, ਤੇ ਲਿਸਟ ਦੇ ਵਿੱਚ ਉਹ ਅਨਰੀਡ ਮੈਸੇਜਸ ਪਏ ਸੀਗੇ।
ਹੂੰ
ਤਾਂ ਅਸੀਂ ਖੋਲ੍ਹਿਆ, ਚੈਟ ਖੋਲੀ, ਅਸੀਂ ਸਭ ਤੋਂ ਪਹਿਲਾਂ Facebook ਤੇ ਗਏ। Facebook ਤੇ ਮੈਸੇਂਜਰ ਦੇ ਵਿੱਚ ਅਸੀਂ ਚੈਟ ਦੇਖਣੀ ਜਦੋਂ ਸ਼ੁਰੂ ਕੀਤੀ, ਮੈਂ ਕਹਿੰਦੀ ਹਾਂ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਇਹੋ ਜਿਹੇ ਮੈਸੇਜ, ਇਹੋ ਜਿਹੇ ਟਾਕ ਕੀਤੀ ਹੋਈ, ਇਹੋ ਜਿਹੀਆਂ ਫੋਟੋਆਂ ਭੇਜੀਆਂ ਹੋਈਆਂ। ਕੋਈ ਕਹਿੰਦਾ ਤੁਸੀਂ ਦੇਖਣਾ ਪਸੰਦ ਕਰਦੇ ਹੋ, ਕੋਈ ਕਹਿੰਦਾ ਤੁਸੀਂ ਵੀਡੀਓ ਦੇਖਣਾ ਪਸੰਦ ਕਰਦੇ ਹੋ, ਕੋਈ ਕਹਿੰਦਾ ਸਾਡੇ ਨਾਲ ਗੱਲ ਕਰ ਲਓ ਜੀ, ਤੁਸੀਂ ਗੱਲ ਹੀ ਨਹੀਂ ਕਰਦੇ ਤੁਸੀਂ।
ਹੂੰ
ਮੈਂ ਕਹਿੰਦੀ ਹਾਂ ਕਿ ਮੈਂ ਹਰ ਇੱਕ ਮੈਸੇਜ ਪੜ੍ਹ ਕੇ ਮੈਨੂੰ ਲੱਗੇ ਕਿ ਯਾਰ ਸ਼ਾਇਦ ਮੈਨੂੰ ਸਾਰੀ ਸੋਸ਼ਲ ਮੀਡੀਆ ਸਾਈਟ ਛੱਡ ਦੇਣੀਆਂ ਚਾਹੀਦੀਆਂ ਨੇ। ਉਸ ਦਿਨ ਅਸੀਂ ਜੋ ਮੈਸੇਜ ਪੜ੍ਹੇ ਜਾਂ ਅਸੀਂ ਬਾਅਦ ਦੇ ਵਿੱਚ ਬੈਠ ਕੇ ਗੱਲਾਂ ਕੀਤੀਆਂ, ਤਾਂ ਕਿਤੇ ਨਾ ਕਿਤੇ ਮੇਰੇ ਮਾਈਂਡ ਦੇ ਵਿੱਚ ਇੰਨਾ ਜ਼ਿਆਦਾ ਕਹਿ ਸਕਦੇ ਨਾ ਡਿਪਰੈਸ਼ਨ ਟਾਈਪ ਹੋ ਗਿਆ ਕਿ ਮੈਨੂੰ ਲੱਗਿਆ ਕਿ ਯਾਰ ਵੀ ਵੀ ਮੈਂ ਇਸ ਦੁਨੀਆ 'ਚ ਕਿਵੇਂ ਆ, ਕਿਉਂ ਆ, ਇੱਥੇ ਅਸੀਂ ਸੇਫ ਹੀ ਨਹੀਂ ਹੈਗੇ, ਇੱਥੇ ਤਾਂ ਅਸੀਂ ਘਰ ਬੈਠੇ ਸੇਫ ਮਹਿਸੂਸ। ਉਹ ਮੈਸੇਜ ਪੜ੍ਹਨ ਤੋਂ ਬਾਅਦ ਮੈਨੂੰ ਲੱਗਿਆ ਕਿ ਮੈਂ ਇੱਥੇ ਬੈਠੀ ਮੈਂ ਸੇਫ ਨਹੀਂ ਹੈਗੀ।
ਹੂੰ
ਮੈਂ ਉਹਨਾਂ ਦੀਆਂ ਨਜ਼ਰਾਂ ਦੇ ਵਿੱਚ, ਕਹਿੰਦੇ ਨੇ ਕਿ ਇੱਕ ਬੰਦੇ ਨੂੰ ਸਕੈਨ ਕਰ ਲੈਣਾ ਸੋਸ਼ਲ ਮੀਡੀਆ ਤੇ, ਕਿਸੇ ਦੀ ਫੋਟੋ ਦੇਖ ਕੇ, ਕਿਸੇ ਦੀ ਵੀਡੀਓ ਦੇਖ ਕੇ, ਐਵੇਂ ਮੈਨੂੰ ਐਵੇਂ ਫੀਲ ਹੋਵੇ ਉਸ ਟਾਈਮ ਕਿ ਉਹਨਾਂ ਨੇ ਕਿਤੇ ਨਾ ਕਿਤੇ ਸਾਨੂੰ ਸਕੈਨ ਹੀ ਕਰ ਲਿਆ, ਸਾਡੇ ਬਾਰੇ ਪਤਾ ਨਹੀਂ ਕੀ ਸੋਚਦੇ ਹੋਣੇ ਉਹ।
ਜੀ
ਇਹੋ ਜਿਹੀ ਮੈਸੇਜ ਦੇਖ ਕੇ ਮੈਨੂੰ ਲੱਗੇ ਕਿ, ਔਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਜ਼ਰੂਰੀ ਨਹੀਂ ਹੈਗਾ ਕਿ ਸਾਡਾ ਫੋਨ ਸਿਰਫ ਸਾਡੇ ਕੋਲ ਰਹੇ।
ਬਿਲਕੁਲ।
ਸਾਡਾ ਫੋਨ ਕਈ ਵਾਰ ਸਾਡੇ ਭਤੀਜੇ ਭਤੀਜੀਆਂ ਭਾਣਜੀ ਕਈ ਵਾਰ ਉਹ ਵੀ ਫੜ ਲੈਂਦੇ ਨੇ, ਅਸੀਂ ਉਹਨਾਂ ਨੂੰ ਦੇ ਦਿੰਦੇ ਹਾਂ ਚਲਾਉਣ ਦੇ ਲਈ ਅਕਸਰ।
ਅਕਸਰ ਘਰਦਿਆਂ ਕੋਲ ਹੁੰਦਾ।
ਬਿਲਕੁਲ ਘਰਦਿਆਂ ਕੋਲ ਕਈ ਵਾਰ ਬ੍ਰਦਰ ਵੀ ਲੈ ਲੈਂਦਾ ਯੂਜ਼ ਕਰਨ ਦੇ ਲਈ, ਘਰ ਦੇ ਹੋਰ ਮੈਂਬਰਸ ਵੀ ਯੂਜ਼ ਕਰਨ ਲਈ ਫੋਨ ਲੈ ਲੈਂਦੇ ਆ।
ਇੱਕ ਵਾਰ ਮੈਂ ਦੱਸਦੀ ਹਾਂ, ਉਸ ਤੋਂ ਬਾਅਦ, ਉਸ ਤੋਂ ਪਹਿਲਾਂ ਵੀ, ਉਸ ਤੋਂ ਬਾਅਦ ਵੀ ਐਵੇਂ ਹੋਇਆ ਕਿ ਜਿਵੇਂ ਆਪਾਂ ਫਰੈਂਡਸ ਇਕੱਠੇ ਬੈਠ ਜਾਂਦੇ, ਜਿਵੇਂ ਕੋਈ ਫਰੈਂਡ ਆ ਮੇਰਾ, ਮੇਰੇ ਸਾਹਮਣੇ ਬੈਠਾ ਸੀਗਾ, ਉਹਨੇ ਮੇਰਾ ਫੋਨ ਲੈ ਲਿਆ ਤੇ ਉਹ ਦੇਖਣ ਲੱਗ ਗਿਆ, ਉਹਦੇ ਉੱਪਰ ਹੀ ਮੈਸੇਜ ਆਇਆ ਹੋਇਆ ਸੀਗਾ, ਉਹਦੇ ਕਰਕੇ ਸਾਡੀ ਬਹਿਸ ਹੋ ਗਈ ਸੋਸ਼ਲ ਮੀਡੀਆ ਨੂੰ ਲੈ ਕੇ। ਉਹਨੇ ਮੈਸੇਜ ਇਹੀ ਸੀਗਾ, ਇਹ ਮੈਂ ਜਿਹੜਾ ਤੁਹਾਨੂੰ ਪਹਿਲਾਂ ਦੱਸਿਆ ਕਿ ਇਹ BRA ਪਾਈ ਆ, ਕਿਹੜੇ ਕਲਰ ਦੀ ਪਾਈ ਆ ਨੇ, ਉਹ ਫਰੰਟ ਤੇ ਹੀ ਮੈਸੇਜ ਕਈ ਵਾਰ ਉੱਪਰੋਂ ਆ ਜਾਂਦਾ ਨਾ, ਤੇ ਉਹਨੇ ਮੈਸੇਜ ਪੜਿਆ, ਉਹ ਉਹਦੇ ਕਰਕੇ ਸਾਡੀ ਬਹਿਸ ਹੋ ਗਈ ਬਹੁਤ ਤਗੜੀ।
ਕੀ ਮੈਸੇਜ ਸੀ? ਹੂੰ
ਉਹਨੇ ਮੈਨੂੰ ਕਿਹਾ ਕਿ ਸੋਸ਼ਲ ਮੀਡੀਆ ਚਲਾਉਣਾ ਛੱਡ, Facebook ਤੇ ਤੂੰ ਜਾਣਾ ਨਹੀਂ ਹੈਗਾ, Facebook ਤੇ ਤੂੰ ਫੋਟੋ ਨਹੀਂ ਪਾਣੀ, Facebook ਤੇ ਤੂੰ ਵੀਡੀਓਜ਼ ਨਹੀਂ ਪਾਣੀਆਂ।
ਹੂੰ
ਤੇ ਮੈਨੂੰ ਉਸ ਟਾਈਮ ਲੱਗਾ ਕਿ ਯਾਰ ਵੀ ਆਜ਼ਾਦੀ ਤਾਂ ਸਾਡੇ ਕੋਲ ਹੈਗੀ ਆ, ਪਰ ਕੁਛ ਕੁ ਘਟੀਆ ਲੋਕਾਂ ਕਰਕੇ ਅਸੀਂ ਆਜ਼ਾਦ ਹੋ ਕੇ ਨਾ ਤਾਂ ਘੁੰਮ ਸਕਦੇ ਹਾਂ ਬਾਹਰ, ਕਮੈਂਟਿੰਗ ਬਹੁਤ ਹੁੰਦੀ ਆ ਬਾਹਰ, ਨਾ ਤਾਂ ਅਸੀਂ ਘੁੰਮ ਸਕਦੇ ਹਾਂ ਬਾਹਰ, ਨਾ ਹੀ ਅਸੀਂ ਸੋਸ਼ਲ ਮੀਡੀਆ ਤੇ ਆ ਸਕਦੇ ਹਾਂ, ਨਾ ਹੀ ਅਸੀਂ ਖੁੱਲ੍ਹ ਕੇ ਆਪਣੀ ਜ਼ਿੰਦਗੀ ਜੀ ਸਕਦੇ ਹਾਂ। ਜੇ ਅਸੀਂ ਜੇ ਕੁੜੀਆਂ ਕਹਿਣ ਨੂੰ ਤਾਂ ਅੱਜ ਬਰਾਬਰ ਦਾ ਦਰਜਾ ਕੁੜੀਆਂ ਕੋਲ, ਪਰ ਕਿਤੇ ਨਾ ਕਿਤੇ ਕਿਸੇ ਵੀ ਆਫਿਸ 'ਚ, ਕਿਸੇ ਵੀ ਅਦਾਰੇ 'ਚ ਤੁਸੀਂ ਚਲ ਜਾਓ, ਕੁੜੀਆਂ ਨੂੰ ਉੱਥੇ ਇਸ ਚੀਜ਼ ਦਾ ਸਾਹਮਣਾ ਕਰਨਾ ਹੀ ਪੈਂਦਾ।
ਹੂੰ
Facebook ਨੂੰ ਛੱਡ ਕੇ ਵੀ ਜੇ ਆਪਾਂ ਆਮ ਜਨਰਲ ਲਾਈਫ ਦੀ ਗੱਲ ਕਰ ਲਈਏ ਲੋਕਾਂ ਦੇ, ਜਿਵੇਂ ਮੈਂ ਹੀ, ਮੇਰੇ ਨਾਲ ਬਹੁਤ ਇੰਸੀਡੈਂਟਸ ਹੋਇਆ ਇਹੋ ਜਿਹੇ ਕਿ ਲੋਕ ਆਫਰ ਕਰਦੇ ਆ, ਤੁਸੀਂ ਪੈਦਲ ਜਾ ਰਹੇ ਹੋ, ਤੁਸੀਂ ਆਟੋ ਦਾ ਵੇਟ ਕਰ ਰਹੇ ਹੋ, ਤੁਸੀਂ ਬੱਸ ਦਾ ਵੇਟ ਕਰ ਰਹੇ ਹੋ, ਲੋਕ ਗੱਡੀ ਖੜਾ ਕੇ ਆਫਰ ਕਰਨਗੇ ਤੁਹਾਨੂੰ, ਚਲੋ ਮੈਂ ਛੱਡ ਦਿੰਦਾ, ਵੇਟ ਵੀ ਕਰਨਗੇ ਜਦੋਂ ਤੱਕ ਤੁਸੀਂ ਆਟੋ 'ਚ ਗੱਡੀ ਜਾਂ ਆਟੋ 'ਚ ਜਿਹੜਾ ਤੁਹਾਨੂੰ ਲੈਣ ਆ ਰਿਹਾ ਰਾਈਡ ਕੀਤੀ ਆ, ਜਾਂ ਤੁਸੀਂ ਬੱਸ 'ਚ ਨਹੀਂ ਬੈਠਦੇ ਨਾ, ਉਦੋਂ ਤੱਕ ਉਹ ਬੰਦਾ ਉੱਥੇ ਖੜਾ ਰਹੂਗਾ।
ਹੂੰ
ਇਹ ਮੇਰਾ ਐਕਸਪੀਰੀਅੰਸ ਆ, ਇੱਕ ਨਹੀਂ ਦੋ ਤਿੰਨ ਦੋ ਤਿੰਨ ਵਾਰ ਮੇਰੇ ਨਾਲ ਹੋ ਚੁੱਕਾ ਕਿ ਤੁਹਾਨੂੰ ਜਾਂ ਤਾਂ ਸਾਡੀਆਂ ਸ਼ਕਲਾਂ ਤੇ ਤਾਂ ਨਹੀਂ ਲਿਖਿਆ ਨਾ, ਅਸੀਂ ਫਿਰ ਵੀ ਉੱਥੇ ਖੜ ਕੇ ਵੇਟ ਕਰ ਰਹੇ ਹਾਂ, ਉਹਨਾਂ ਨੂੰ ਇਹ ਵੀ ਨਹੀਂ ਦਿਖ ਰਿਹਾ ਕਿ ਸਾਨੂੰ ਇਗਨੋਰ ਕੀਤਾ ਜਾ ਰਿਹਾ, ਸਾਨੂੰ ਮਨਾ ਕੀਤਾ ਜਾ ਰਿਹਾ ਵੀ ਸ਼ਾਇਦ ਇਹ ਕੁੜੀ ਉਹੋ ਜਿਹੀ ਨਹੀਂ ਹੋਏਗੀ।
ਹੂੰ
ਬਈ ਹੋਣਗੀਆਂ ਉਹ ਕੁੜੀਆਂ ਜਿਹੜੀਆਂ ਤੁਹਾਡੇ ਆਫਰ ਐਕਸੈਪਟ ਕਰਦੀਆਂ ਹੋਣਗੀਆਂ, ਜੋ ਤੁਹਾਡੇ ਨਾਲ ਜਾਂਦੀਆਂ ਹੋਣਗੀਆਂ, ਪਰ ਜੇ ਤੁਹਾਨੂੰ ਬੰਦਾ ਸਾਹਮਣੇ ਤੋਂ ਮਨਾ ਕਰ ਰਿਹਾ, ਉਹ ਤੁਹਾਨੂੰ ਇਗਨੋਰ ਕਰ ਰਿਹਾ, ਇਸ ਦਾ ਮਤਲਬ ਉਹ ਉਸ ਕੈਟੇਗਰੀ ਦਾ ਬੰਦਾ ਨਹੀਂ ਹੈਗਾ, ਤੁਸੀਂ ਚਲੇ ਜਾਓ।
ਮਾਫ ਕਰਨਾ, ਪਰ ਇਹ ਚੀਜ਼, ਇਹ ਰਾਹ ਵੀ ਤਾਂ ਕੁੜੀਆਂ ਨੇ ਖੁਦ ਹੀ ਖੋਲ੍ਹੇ ਨੇ ਨਾ।
ਹੂੰ ਮੈਂ ਮੈਂ ਕਹਿ ਰਹੀ ਹਾਂ, ਮੈਂ ਮੈਂ ਉਹੀ ਮੈਂ ਐਕਸਪਲੇਨ ਕਰ ਚੁੱਕੀ ਹਾਂ ਵੀ ਹੋਣੀਆਂ ਨੇ ਕੁਝ ਕੁੜੀਆਂ ਜਿਹੜੀਆਂ ਜਾਂਦੀਆਂ ਨੇ ਤੁਹਾਡੇ ਨਾਲ, ਜਿਹੜੀਆਂ ਤੁਹਾਨੂੰ ਅਪਰੋਚ ਕਰਦੀਆਂ ਨੇ, ਜਿਨ੍ਹਾਂ ਨੂੰ ਤੁਸੀਂ ਅਪਰੋਚ ਕਰਦੇ ਹੋ, ਤੁਹਾਡੇ ਨਾਲ ਜਾ ਰਹੀਆਂ ਨੇ, ਪਰ ਜੇ ਤੁਹਾਨੂੰ ਕਿਸੇ ਨੇ ਮਨਾ ਕਰ ਦਿੱਤਾ, ਜੇ ਤੁਹਾਨੂੰ ਕਿਸੇ ਨੇ ਇਗਨੋਰ ਕਰ ਦਿੱਤਾ, ਫਿਰ ਤਾਂ ਤੁਹਾਨੂੰ ਜਾਣਾ ਚਾਹੀਦਾ ਨਾ ਉੱਥੋਂ, ਫਿਰ ਤੁਹਾਨੂੰ ਖੜਨਾ ਨਹੀਂ ਨਾ ਚਾਹੀਦਾ।
ਹੂੰ ਬਿਲਕੁਲ।
ਜਿੰਨਾ ਟਾਈਮ ਮੈਂ ਉੱਥੇ ਖੜੀ ਰਹੀ, ਓਨਾ ਟਾਈਮ ਉਹ ਬਾਈਕ ਵਾਲਾ ਵੀ, ਉਹ ਗੱਡੀ ਵਾਲਾ ਵੀ ਉੱਥੇ ਖੜਾ ਰਿਹਾ।
ਹੂੰ
ਬਾਅਦ ਦੇ ਵਿੱਚ ਜਦੋਂ ਮੈਂ ਆਟੋ 'ਚ ਬੈਠੀ, ਉਹਨੇ ਬਕਾਇਦਾ ਇਹ ਚੀਜ਼ ਬੋਲੀ, ਕਹਿੰਦਾ ਉੱਥੇ ਤੱਕ ਤਾਂ ਮੈਂ ਹੀ ਛੱਡ ਦਿੰਦਾ।
ਹੂੰ
ਦੱਸੋ ਇਹਦੇ ਵਿੱਚ ਮੇਰਾ ਕਸੂਰ ਸੀ? ਉਹ ਮੈਂ ਮੰਨਦੀ ਹਾਂ ਉਹਨਾਂ ਕੁੜੀਆਂ ਨੂੰ, ਕਸੂਰਵਾਰ ਹੁੰਦੀਆਂ ਨੇ ਕੁੜੀਆਂ ਉਹ, ਪਰ ਮੈਂ ਨਹੀਂ ਸੀ। ਕਿਤੇ ਨਾ ਕਿਤੇ ਜਿੱਥੇ ਕੁੜੀ ਹੋਣ ਤੇ ਇੱਕ ਮੈਨੂੰ ਮਾਣ ਮਹਿਸੂਸ ਹੁੰਦਾ ਸੀ ਨਾ, ਉਸ ਟਾਈਮ ਮੈਨੂੰ ਇਹ ਫੀਲ ਹੋਇਆ ਕਿ ਯਾਰ ਕੁੜੀ ਹੋਣਾ ਹੀ ਨਹੀਂ ਚਾਹੀਦਾ ਸੀ ਮੈਨੂੰ।
ਉਹ ਉਸ ਟਾਈਮ ਮੈਨੂੰ ਮੇਰੀ ਅੱਖਾਂ 'ਚ ਹੰਝੂ ਵੀ ਸੀਗੇ। ਮੈਂ ਸੋਚਿਆ ਕਿ ਯਾਰ ਕਿ ਅੱਜ ਅਸੀਂ ਇੱਥੇ ਹੀ ਜਿਨ੍ਹਾਂ ਨੂੰ ਅਸੀਂ ਆਪਣੇ ਜਿਨ ਦੇਖੋ, ਤੁਸੀਂ ਵੀ ਕਹਿੰਦੇ ਹੋਵੋਗੇ ਨਾ ਕਿ ਯਾਰ ਧੀਆਂ ਕੁੜੀਆਂ ਸਭ ਦੀਆਂ ਸਾਂਝੀਆਂ ਨੇ, ਦੇਵੀ ਦਾ ਰੂਪ ਸਮਝਿਆ ਜਾਂਦਾ, ਪੂਜਦੇ ਹਾਂ ਅਸੀਂ, ਪੂਜਦੇ ਨੇ, ਆਪਾਂ ਪੂਜਦੇ ਹਾਂ ਹਨਾ।
ਬਿਲਕੁਲ। ਹੂੰ ਪੂਜਦੇ ਨੇ ਸਾਡੇ ਤਾਂ। ਹੂੰ
ਗਊ ਨੂੰ ਵੀ ਮਾਤਾ ਬਣਾਇਆ ਹੋਇਆ ਇੱਥੇ।
ਬਿਲਕੁਲ।
ਤੁਹਾਨੂੰ ਕੀ ਲੱਗਦਾ ਕਿ ਜਿਨ੍ਹਾਂ ਨੂੰ ਤੁਸੀਂ ਛੇੜ ਰਹੇ ਹੋ, ਜਿਹੜੇ ਤੁਹਾਨੂੰ ਛੇੜ ਰਹੇ ਨੇ ਜਾਂ ਸਾਡੇ ਮੇਰੇ ਨਾਲ ਜੋ ਇੰਸੀਡੈਂਟਸ ਹੋਏ ਨੇ ਜਾਂ ਮੈਸੇਜ ਜਿਨ੍ਹਾਂ ਨੇ ਕੀਤੇ ਨੇ, ਉਹਨਾਂ ਦੇ ਘਰੇ ਧੀਆਂ ਨਹੀਂ ਹੈਗੀਆਂ?
ਬਿਲਕੁਲ ਹੋਣਗੀਆਂ।
ਉਹਨਾਂ ਦੇ ਘਰੇ ਫਿਰ ਤਾਂ ਤੁਸੀਂ ਆਪਣੀਆਂ ਧੀਆਂ ਭੈਣਾਂ ਨਾਲ ਸੋਚੋ ਯਾਰ,
ਹੂੰ
ਸਹੀ ਹੈ ਨਾ? ਤੁਸੀਂ ਜਦੋਂ ਇੱਥੇ ਜੇ ਪੂਜਾ ਕਰਦੇ ਹੋ ਔਰਤ ਦੀ, ਜਦੋਂ ਕੰਜਕਾਂ ਹੁੰਦੀਆਂ ਨੇ ਉਹਨਾਂ ਨੂੰ ਪੂਜਦੇ ਹੋ, ਬੜੀਆਂ ਜਦੋਂ ਕੁੜੀਆਂ ਬੜੀਆਂ ਹੋ ਜਾਂਦੀਆਂ, ਕੀ ਪਤਾ ਜਿਨ੍ਹਾਂ ਨੂੰ ਤੁਸੀਂ ਪਹਿਲਾਂ ਪੂਜਦੇ ਸੀਗੇ, ਪੈਰ ਧੋਂਦੇ ਸੀਗੇ, ਜਦੋਂ ਵੱਡੀਆਂ ਹੋ ਗਈਆਂ, ਕੀ ਪਤਾ ਤੁਸੀਂ ਉਹਨਾਂ ਨੂੰ ਉਸੇ ਨਜ਼ਰ ਨਾਲ ਦੇਖਦੇ ਹੋ। ਕਦੇ ਪੂਜਿਆ, ਕਦੇ ਗੰਦੀ ਨਜ਼ਰ ਦੇ ਨਾਲ ਦੇਖਿਆ, ਕੀ ਫਰਕ ਹੈ ਇੱਥੇ? ਕੋਈ ਫਰਕ ਨਹੀਂ ਰਹਿ ਗਿਆ ਨਾ। ਮੈਨੂੰ ਮਹਿਸੂਸ ਹੁੰਦੀ ਹੈ ਕਿ ਅਸੀਂ ਕਹਿ ਦਿੰਦੇ ਹਾਂ ਕਿ ਸਾਡਾ ਕਾਨੂੰਨ ਬਹੁਤ ਤਗੜਾ ਆ, ਸੇਫ ਹਾਂ ਅਸੀਂ, ਪਰ ਕੁਝ ਵੀ ਸੇਫ ਨਹੀਂ ਹੈਗਾ। ਨਾ ਅਸੀਂ ਸੋਸ਼ਲ ਮੀਡੀਆ ਤੇ ਸੇਫ ਹਾਂ, ਨਾ ਅਸੀਂ ਬਾਹਰ ਸੇਫ ਹਾਂ।
ਹੂੰ
ਮੈਨੂੰ ਇਹ ਚੀਜ਼ ਲੱਗਦੀ ਆ, ਮੈਂ ਤੁਹਾਨੂੰ ਮੈਸੇਜ ਖੁਦ ਪੜ੍ਹ ਕੇ ਸੁਣਾ ਦੂੰਗੀ, ਤੁਸੀਂ ਮੈਸੇਜ ਦੇਖ ਲਿਓ। ਉਹ ਮੈਸੇਜ ਦੇਖਣ ਲਾਇਕ ਨਹੀਂ ਹੈਗੇ ਜਿਹੜੇ ਆਏ ਹੋਏ।
ਦੇਖਣਾ ਤਾਂ ਕੀ, ਮੈਂ ਤੁਹਾਡੇ ਸਾਹਮਣੇ ਬੈਠਾ ਸੁਣ ਰਿਹਾ।
ਹੂੰ
ਅਸੀਂ ਖੁਦ ਸੋਸ਼ਲ ਮੀਡੀਆ ਚਲਾਉਂਦੇ ਹਾਂ। ਸਾਡੀ ਖੁਦ ਦੀ ਕਦੇ ਮੈਂ ਨਹੀਂ ਸੋਚਦਾ ਕਿ ਸਾਡੀ ਇਹ ਹਿੰਮਤ ਹੋਊਗੀ ਅਸੀਂ ਕਿਸੇ ਕੁੜੀ ਨੂੰ ਖਾਸ ਕਰ ਇਹ ਚੀਜ਼ਾਂ ਪੁੱਛੀਏ, ਮੈਸੇਜ ਕਰੀਏ।
ਤੁਸੀਂ ਇਹ ਦੇਖੋ, ਪ੍ਰਾਈਵੇਟ ਪਾਰਟਸ ਦੀਆਂ ਫੋਟੋਜ਼, ਆਪਣੇ ਪ੍ਰਾਈਵੇਟ ਪਾਰਟਸ ਦੀਆਂ ਫੋਟੋਜ਼ ਭੇਜੀਆਂ ਹੋਈਆਂ Facebook ਤੇ।
Facebook ਤੇ।
ਉਸ ਦਿਨ ਮੈਂ ਕਹਿ ਤਾਂ ਰਹੀ ਹਾਂ ਕਿ ਉਸ ਦਿਨ ਜਿਸ ਦਿਨ ਅਸੀਂ, ਮੈਂ ਤੇ ਮੇਰੀ ਫਰੈਂਡ ਬੈਠੇ ਸੀਗੇ ਨਾ, ਅਸੀਂ ਖੋਲ ਕੇ ਮੈਸੇਜ ਦੇਖੇ। ਮੈਂ ਉਸ ਦਿਨ ਮੈਨੂੰ ਮੈਂ ਮੈਨੂੰ ਐ ਲੱਗ ਰਿਹਾ ਸੀ ਕਿ ਮੈਨੂੰ ਆਪਣੇ ਆਪ ਨੂੰ ਲੱਗ ਰਿਹਾ ਸੀ ਕਿਤੇ ਨਾ ਕਿਤੇ ਕਿ ਮੈਂ ਮੈਂ ਸ਼ਬਦ ਹੀ ਨਹੀਂ ਬਿਆਨ ਕਰ ਪਾ ਰਹੀ ਉਹ ਜੋ ਉਸ ਟਾਈਮ ਮੈਂ ਮਹਿਸੂਸ ਕਰ ਰਹੀ ਸੀ।
ਹੂੰ ਬਿਲਕੁਲ, ਕੋਈ ਕਿੱਦਾਂ ਹੀ ਬਿਆਨ ਕਰੂ ਇਸ ਚੀਜ਼
ਨਹੀਂ ਮੈਂ ਮੈਨੂੰ ਐ ਇੱਕ ਪਹਿਲਾਂ ਮੰਮੀ ਹੁਣੀ ਜਦੋਂ ਕਹਿੰਦੇ ਹੁੰਦੇ ਸੀਗੇ ਨਾ, ਸਾਨੂੰ ਲੱਗਦਾ ਸੀ ਲੈ ਯਾਰ ਐਂ ਬੋਲਦੇ ਰਹਿੰਦੇ ਆ, ਇਹਨਾਂ ਨੂੰ ਕੀ ਪਤਾ ਹੁਣ ਐਡਵਾਂਸ ਹੈ ਦੁਨੀਆ, ਸੋਸ਼ਲ ਮੀਡੀਆ।
ਨੂੰ। ਹੂੰ
ਪਰ ਮੈਨੂੰ ਹੁਣ ਲੱਗਦਾ ਕਿ ਜੋ ਸਾਡੇ ਮਾਪੇ ਉਸ ਜ਼ਮਾਨੇ ਦੇ ਵਿੱਚ ਕਹਿੰਦੇ ਹੁੰਦੇ ਸੀ ਨਾ, ਉਹ ਸੱਚ ਆ।
ਤੁਸੀਂ ਦੇਖੋ, ਤੀਹ ਪੈਂਤੀ ਸਾਲ ਦਾ, ਚਾਲੀ ਸਾਲ ਦਾ, ਪੰਜਾਹ ਸਾਲ ਸਾਲ ਦਾ ਬੰਦਾ ਸਾਨੂੰ ਮੈਸੇਜ ਕਰ ਰਿਹਾ। ਅਸੀਂ ਫਿਰ ਉਹਦੀ ਮੈਂਟਲ ਸਥਿਤੀ ਨੂੰ ਕੀ ਕੀ ਸੋਚੀਏ? ਸਾਡੇ ਰੇਪ ਹੁੰਦੇ ਆ ਛੋਟੇ ਛੋਟੇ ਬੱਚਿਆਂ ਦੇ, ਕੋਈ ਦਾਦਾ ਕਰਦਾ, ਕੋਈ ਚਾਚਾ ਕਰਦਾ, ਕੋਈ ਅੰਕਲ ਕਰਦਾ। ਕਿਉਂ ਕਰਦਾ? ਮੈਨੂੰ ਤਾਂ ਸਿਰਫ ਮੈਸੇਜ ਆਏ ਹੋਏ ਆ। ਜਿਨ੍ਹਾਂ ਦੇ ਪਰਿਵਾਰਾਂ 'ਚ ਇਹ ਚੀਜ਼ਾਂ ਬੀਤਦੀਆਂ ਨੇ, ਉਹਨਾਂ ਤੇ ਕੀ ਹੁੰਦਾ ਹੈਗਾ? ਮੈਨੂੰ ਮੈਂ ਉਸ ਚੀਜ਼ ਨੂੰ ਸੋਚ ਕੇ ਮੇਰੇ ਰੌਂਗਟੇ ਖੜੇ ਹੋ ਜਾਂਦੇ ਆ। ਜਦੋਂ ਅਸੀਂ ਸੋਚਦੇ ਆ ਨਾ ਕਿ ਇੱਕ ਚਾਚੇ ਨੇ ਰੇਪ ਕੀਤਾ, ਇੱਕ ਜਬਰ ਜਨਾਹ ਕੀਤਾ ਮਾਮੇ ਨੇ, ਭਾਣਜੀ ਪ੍ਰੈਗਨੈਂਟ ਹੋ ਗਈ, ਕਿੰਨੇ ਕੇਸਿਸ ਦੇਖੇ ਅਸੀਂ।
ਜੀ।
ਅਸੀਂ ਇੱਕ ਦਾਦਾ ਆਪਣੀ ਪੋਤੀ ਦੇ ਨਾਲ, ਤਿੰਨ ਸਾਲ ਦੀ, ਦੋ ਛੇ ਛੇ ਮਹੀਨੇ ਦੀ, ਐਵੇਂ।
ਵਜ੍ਹਾ ਕੀ ਮੰਨਦੇ ਹੋ ਉਹਨਾਂ ਚੀਜ਼ਾਂ ਦੀ?
ਵਜ੍ਹਾ ਐਜੂਕੇਸ਼ਨ ਮੰਨਦੀ ਹਾਂ, ਮਾਨਸਿਕਤਾ।
ਮਾਨਸਿਕਤਾ।
ਹੁਣ ਵੀ ਮੈਂ ਅਗਰ ਮੈਂ ਕਹਾਂ, ਜੇ ਮੁੰਡਿਆਂ ਨੂੰ ਸਹੀ ਤਰੀਕੇ ਦੇ ਨਾਲ ਗਾਈਡ ਕੀਤਾ ਜਾਵੇ, ਸਹੀ ਤਰੀਕੇ ਦੇ ਨਾਲ ਛੋਟੇ ਹੁੰਦੇ ਉਹਨਾਂ ਨੂੰ, ਇੱਕ ਬਾਪ ਨੂੰ ਆਪਣੇ ਆਪਣੇ ਪੁੱਤ ਨੂੰ ਦੋਸਤ ਬਣਾ ਲੈਣਾ ਚਾਹੀਦਾ ਛੋਟੀ ਉਮਰ 'ਚ, ਤਾਂ ਕਿ ਤੁਸੀਂ ਆਪਣੇ ਪੁੱਤ ਨੂੰ ਸਹੀ ਤੇ ਗਲਤ ਸਮਝਾ ਸਕੋ ਕਿ ਕੀ ਹੈ। ਅਸੀਂ ਹਮੇਸ਼ਾ ਮੁੰਡੇ ਨੂੰ ਇਹ ਕਹਿ ਦਿੰਦੇ ਹਾਂ ਕਿ ਤੂੰ ਤਾਕਤਵਰ ਹੈ, ਤੂੰ ਕਮਜ਼ੋਰ ਨਹੀਂ ਹੈਗਾ, ਤੂੰ ਰੋਣਾ ਨਹੀਂ ਹੈਗਾ।
ਹੂੰ ਅਕਸਰ ਸਾਡੇ ਪਿੰਡਾਂ 'ਚ, ਸਾਡੇ ਘਰਾਂ 'ਚ ਇਹ ਕਿ ਰੋ ਨਾ, ਮੁੰਡੇ ਨਹੀਂ ਰੋਂਦੇ।
ਘਰਾਂ 'ਚ ਇਹ ਚੀਜ਼ਾਂ ਹੁੰਦੀਆਂ ਅਸੀਂ ਉੱਥੇ ਹੀ ਗਲਤ ਹਾਂ।
ਹੂੰ
ਬਲਕਿ ਮੁੰਡੇ ਨੂੰ ਕਹਿਣਾ ਚਾਹੀਦਾ ਕਿ ਤੈਨੂੰ ਇਮੋਸ਼ਨ ਸਮਝਣੇ ਚਾਹੀਦੇ ਆ ਪਰਿਵਾਰ ਤੋਂ। ਪਹਿਲਾਂ ਆਪਣੀ ਭੈਣ ਦੇ ਇਮੋਸ਼ਨ ਸਮਝ, ਤਾਂ ਜਾ ਕੇ ਤੂੰ ਦੂਜੀਆਂ ਕੁੜੀਆਂ ਦੇ ਇਮੋਸ਼ਨ ਸਮਝੇ।
ਪਰ ਅਕਸਰ ਇਹ ਚੀਜ਼ਾਂ ਨੂੰ ਓਹਲਾ ਬਹੁਤ ਰੱਖਿਆ ਜਾਂਦਾ ਨਾ ਘਰੇ।
ਮੈਨੂੰ ਲੱਗਦਾ ਕਿ ਹੁਣ ਓਹਲਾ ਰੱਖਣਾ ਨਹੀਂ ਚਾਹੀਦਾ। ਸੈਕਸ ਐਜੂਕੇਸ਼ਨ ਸਾਡੇ ਲਈ ਬਹੁਤ ਜ਼ਰੂਰੀ ਹੋ ਗਈ ਆ। ਦੇਖੋ, ਜੇ ਕਿਸੇ ਨੂੰ ਐਜੂਕੇਸ਼ਨ ਨਹੀਂ ਨਾ ਮਿਲੀ ਹੋਈ ਵੀ ਤੁਸੀਂ ਕਿਵੇਂ, ਅੱਜ ਕੱਲ ਕਮਜ਼ੋਰੀ ਹਰ ਜਗ੍ਹਾ ਥਾਂ ਥਾਂ ਤੇ, ਮੈਨੂੰ ਲੱਗਦਾ ਕਿ ਉਹ ਨਹੀਂ ਹੋਣੇ ਜਿੰਨੇ ਪੋਸਟਰ ਲੱਗੇ ਹੋਣੇ, ਮਰਦਾਨਾ ਕਮਜ਼ੋਰੀ ਦੇ ਲਈ ਮਿਲੋ, ਮਨਰੋਗਾਂ ਦੇ ਲਈ ਮਿਲੋ, ਸੈਕਸ ਪ੍ਰੋਬਲਮ ਦੇ ਲਈ ਮਿਲੋ,
ਬਿਲਕੁਲ, ਹਰ ਦੂਜੇ ਤੀਜੇ
ਹਰ ਦੂਜੇ ਤੀਜੇ ਹਰ ਕੰਧ ਤੇ ਲਿਖਿਆ ਹੋਇਆ।
ਹੂੰ
ਕਿਉਂ? ਕਿਉਂਕਿ ਗਾਈਡੈਂਸ ਨਹੀਂ ਹੈਗੀ ਬੱਚਿਆਂ ਨੂੰ। ਛੋਟੀ ਉਮਰ ਦੇ ਵਿੱਚ ਮੁੰਡਿਆਂ ਨੂੰ ਇਹ ਸਿਖਾਇਆ ਹੀ ਨਹੀਂ ਜਾਂਦਾ ਕਿ ਸਹੀ ਤਰੀਕਾ ਕੀ ਆ। ਉਹਨਾਂ ਦੇ ਮਨ ਦੇ ਵਿੱਚ ਬਸ ਇਹ ਹੁੰਦਾ ਕਿ ਕਿਉਂਕਿ ਛੋਟੀ ਉਮਰ ਜਦੋਂ ਕਿਸ਼ੋਰ ਅਵਸਥਾ ਦੇ ਵਿੱਚ ਹੁੰਦਾ ਨਾ ਬੱਚਾ, ਕੁੜੀ ਜਾਂ ਮੁੰਡਾ, ਉਹਨਾਂ ਦਾ ਮਨ ਕਰਦਾ ਬਹੁਤ ਕੁਝ ਕਰਨ ਨੂੰ, ਵੀਡੀਓਜ਼ ਦੇਖਦਾ ਬੰਦਾ। ਹਰ ਸਭ ਤੋਂ ਪਹਿਲਾਂ ਫਿਲਮਾਂ ਜਿਹੜੀਆਂ ਹੁੰਦੀਆਂ ਨੇ ਆਪਣੇ ਨਾਰਮਲ ਫਿਲਮਾਂ ਦੇ ਵਿੱਚ ਵੀ ਜਦੋਂ ਕੋਈ ਲਵ ਸਟੋਰੀ ਦੇਖਦਾ ਨਾ ਬੰਦਾ, ਤਾਂ ਉਸ ਤੋਂ ਵੀ ਬਹੁਤ ਕੁਝ ਦੇਖ ਕੇ ਅਗਲੇ ਮਤਲਬ ਭਾਵਨਾਵਾਂ ਜਾਗ ਜਾਂਦੀਆਂ ਨੇ।
ਉਸ ਟਾਈਮ ਹਾਰਮੋਨਸ
ਉਸ ਟਾਈਮ ਹਾਰਮੋਨਸ ਚੇਂਜ ਹੁੰਦੇ ਆ।
ਹੂੰ
ਜਦੋਂ ਅਸੀਂ ਉਸ ਟਾਈਮ ਬੰਦੇ ਨੂੰ ਨਹੀਂ ਸਿਖਾ ਸਕਦੇ ਨਾ, ਜਾਂ ਸਾਡੇ ਬੱਚੇ ਨੂੰ ਨਹੀਂ ਸਿਖਾ ਸਕਦੇ, ਤਾਂ ਮੈਨੂੰ ਲੱਗਦਾ ਕਿ ਤੁਸੀਂ ਕਦੇ ਵੀ ਨਹੀਂ ਸਿਖਾ ਸਕਦੇ, ਫਿਰ ਇਹ ਚੀਜ਼ਾਂ ਹੋਣੀਆਂ ਹੀ ਹੋਣੀਆਂ।
ਬਟ ਇਹ ਚੀਜ਼ਾਂ 'ਚ ਅਸੀਂ ਅਕਸਰ ਦੇਖਦੇ ਹਾਂ, ਚਾਹੇ ਮੈਂ Punjab ਦੀ ਉਹ ਗੱਲ ਕਰਦਾ, ਇਹ ਚੀਜ਼ਾਂ 'ਚ ਹਮੇਸ਼ਾ ਇੱਕ ਪਰਦਾ ਰੱਖਿਆ ਜਾਂਦਾ ਹਨਾ, ਚਾਹੇ ਉਹ ਪੀਰੀਅਡਸ ਲਈ ਹੋਵੇ, ਹਰੇਕ ਦੇ ਘਰੇ ਧੀ ਭੈਣ, I think ਹਰੇਕ ਮਾਂ ਨੂੰ ਇਹ ਚੀਜ਼ ਦੱਸਣੀ ਚਾਹੀਦੀ ਆ ਕਿ ਇਹ ਚੀਜ਼ ਹੁੰਦੀ ਆ ਤੇ ਇਹ ਪ੍ਰੋਬਲਮ ਆ, ਠੀਕ ਆ, ਇਹ ਕੋਈ ਹਾਸੀ ਮਜ਼ਾਕ ਦੀ ਚੀਜ਼ ਨਹੀਂ ਆ।
ਹੂੰ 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 ਬਿਲਕੁਲ
ਡਨ। ਦੂਜੀ, ਹਰ ਇੱਕ ਚੀਜ਼ ਨੂੰ ਜਿਹੜੀ ਜੇ ਅਸੀਂ ਘਰ ਕਹਿੰਦੇ ਆ ਨਾ ਵੀ ਸਾਡਾ ਪਹਿਲਾ ਸਕੂਲ, ਪਹਿਲੀ ਸਿੱਖਿਆ ਸਾਡਾ ਘਰ,
ਬਿਲਕੁਲ।
ਤਾਂ ਬੀਇੰਗ ਅ ਗਰਲ ਤੁਸੀਂ ਕੀ ਚਾਹੁੰਦੇ ਹੋ ਕਿ ਜਿਹੜਾ ਮੁੰਡਿਆਂ ਨੂੰ ਕੀ ਕੀ ਸਿਖਾਇਆ ਜਾ ਸਕਦਾ?
ਹੂੰ ਦੇਖੋ, ਸਭ ਤੋਂ ਪਹਿਲਾਂ ਤੁਸੀਂ ਪੀਰੀਅਡਸ ਦੀ ਗੱਲ ਕਹੀ।
ਹੂੰ
ਅਸੀਂ ਜਦੋਂ ਪੀਰੀਅਡਸ ਲਈ ਪੈਡ ਖਰੀਦਣ ਜਾਂਦੇ ਆ ਨਾ, ਅਸੀਂ ਸਭ ਤੋਂ ਪਹਿਲਾਂ ਇਹ ਦੇਖਦੇ ਹਾਂ ਵੀ ਕਿੱਥੇ ਕੁੜੀ ਆ। ਸਾਨੂੰ ਪਹਿਲਾਂ ਇਹ ਮੈਂਟੈਲਿਟੀ ਆਪਣੀ ਹੀ ਚੇਂਜ ਕਰਨੀ ਪਊਗੀ।
ਬਿਲਕੁਲ।
ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਛੋਟੇ ਹੁੰਦੇ ਭੈਣ ਭਰਾ ਨੂੰ ਇੱਕ ਦੂਜੇ ਬਾਰੇ ਦੱਸਣਾ ਚਾਹੀਦਾ, ਉਹਨਾਂ ਨੂੰ ਸਮਝਣਾ, ਕੁੜੀਆਂ ਨੂੰ ਕਿਵੇਂ ਸਮਝਣਾ ਬੰਦਾ ਆਪਣੇ ਪਰਿਵਾਰ 'ਚ ਰਹਿ ਕੇ ਸਮਝ ਸਕਦਾ, ਆਪਣੀ ਮਾਂ 'ਚ ਮਾਂ ਨੂੰ ਸਮਝਣਾ ਤੇ ਆਪਣੀ ਭੈਣ ਨੂੰ ਸਮਝਣਾ, ਫਿਰ ਕਿਤੇ ਜਾ ਕੇ ਉਹ ਬਾਹਰ ਕੁੜੀਆਂ ਨੂੰ ਉਸ ਤਰੀਕੇ ਦੇ ਨਾਲ, ਉਸ ਨਜ਼ਰ ਦੇ ਨਾਲ ਦੇਖੇਗਾ। ਸਭ ਤੋਂ ਪਹਿਲਾਂ ਤਾਂ ਬੱਚਿਆਂ ਨੂੰ, ਮੈਂ ਜਿਵੇਂ ਕਿਹਾ ਕਿ ਪਿਓ ਨੂੰ ਆਪਣੇ ਮੁੰਡੇ ਨੂੰ ਤੇ ਮਾਂ ਨੂੰ ਆਪਣੀ ਕੁੜੀ ਨੂੰ ਦੋਸਤ ਬਣਾ ਲੈਣਾ ਚਾਹੀਦਾ, ਤਾਂ ਕਿ ਜਿਹੜੀਆਂ ਚੀਜ਼ਾਂ, ਜਿਹੜੀਆਂ ਗੱਲਾਂ ਉਹ ਬਾਹਰ ਜਾ ਕੇ ਯਾਰਾਂ ਦੋਸਤਾਂ ਦੇ ਨਾਲ ਕਰਦੇ ਆ ਨਾ, ਉਹ ਤੁਹਾਡੇ ਨਾਲ ਬੈਠ ਕੇ ਕਰ ਸਕਣ।
ਬਿਲਕੁਲ। ਹੂੰ
ਪਰਦਾ ਜਿਹੜਾ ਰੱਖਿਆ ਹੋਇਆ, ਇੱਕ ਪਰਦਾ ਵੀ ਜ਼ਰੂਰੀ ਆ। ਜਿਹੜਾ ਸਾਡਾ ਸਮਾਜ ਆ ਉਸ ਦੇ ਵਿੱਚ ਪਰਦਾ ਵੀ ਜ਼ਰੂਰੀ ਆ, ਖਾਸ ਕਰਕੇ Punjab ਸਾਡੇ ਤਾਂ ਬਹੁਤ ਇਸ ਚੀਜ਼ ਨੂੰ ਮੰਨਿਆ ਜਾਂਦਾ, ਪਰਦਾ ਬਹੁਤ ਜ਼ਰੂਰੀ ਆ, ਕਿਉਂਕਿ ਇਸ ਨੂੰ ਮੰਨਿਆ ਜਾਂਦਾ ਕਿ ਇੱਜ਼ਤ। ਪਰ ਮੈਨੂੰ ਲੱਗਦਾ ਕਿ ਜੇ ਉਹ ਇੱਜ਼ਤ, ਕਹਿੰਦੇ ਕਿ ਬਾੜ ਹੀ ਉਹਨੂੰ ਖਾਣ ਲੱਗ ਗਈ, ਖੇਤ ਨੂੰ ਖਾਣ ਲੱਗ ਗਈ, ਫਿਰ ਤਾਂ ਕੋਈ ਫਾਇਦਾ ਨਹੀਂ।
ਮੈਨੂੰ ਇਸ ਟਾਈਮ ਤੁਹਾਡੀ ਇੱਜ਼ਤ ਸ਼ਬਦ ਸੋਚ ਕੇ ਇੱਕ ਹੀ ਚੀਜ਼ ਦਿਮਾਗ 'ਚ ਆਈ, ਅਸੀਂ ਸਮਾਜਿਕ ਜੀਵਨ 'ਚ ਇੱਜ਼ਤ ਕਰ ਲਿਆ, ਅਸੀਂ ਲੁਕੋ ਵੀ ਲਿਆ, ਸਾਰਾ ਕੁਝ ਕਰ ਲਿਆ।
ਹੂੰ ਹੂੰ ਹੂੰ
I think ਉਹੀ ਚੀਜ਼ ਫਿਰ ਸੋਸ਼ਲ ਮੀਡੀਆ 'ਤੇ ਨਿਕਲਦੀ ਹੈ, ਕੁਛ ਦੇਖਦੇ ਆ, ਕੁਛ ਨਹੀਂ ਦੇਖਦੇ ਆ, ਉਹੀ ਚੀਜ਼, ਕਿਉਂਕਿ ਸੋਸ਼ਲ ਮੀਡੀਆ ਤੁਹਾਨੂੰ ਕੋਈ ਕਹਿਣੇ ਵਾਲਾ ਨਹੀਂ, ਕੋਈ ਰੋਕਣੇ ਵਾਲਾ ਨਹੀਂ, ਕੋਈ ਕੁਛ ਨਹੀਂ ਕਹਿੰਦਾ।
ਬਿਲਕੁਲ ਨਿਕਲਦੀ ਆ। ਇਸੇ ਕਰਕੇ ਕਹਿ ਰਹੀ ਹਾਂ ਉਹ। ਹੂੰ ਹੂੰ ਮੈਂ ਤੁਹਾਨੂੰ ਮੈਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਚੰਗੇ ਭਲੇ ਪੱਗ ਟਰਬ ਪੱਗ ਬੰਨੀ ਹੋਈ ਆ ਉਹਨਾਂ ਦੇ, ਬੜੀ ਉਮਰ ਦੇ ਆ, ਪੰਤਾਲੀ ਪੰਜਾਹ ਸਾਲ ਦੀ ਏਜ ਦੇ ਹੋਣੇ ਆ।
ਹੂੰ
ਹੁਣ ਮੈਂ ਆਈਡੀ ਤਾਂ ਨਹੀਂ ਦੱਸ ਦੱਸ ਸਕਦੀ ਹੈ ਨਾ, ਬਾਅਦ ਦੇ ਵਿੱਚ ਗੱਲਾਂ ਹੋ ਜਾਂਦੀਆਂ ਨੇ। ਮੈਂ ਮੈਂ ਚਾਹੂੰਗੀ ਕਿ ਜਿਹੜੇ ਦੇਖ ਰਹੇ ਨੇ ਨਾ, ਉਹ ਵੀ ਇਸ ਉਮਰ ਦੇ ਵੀ ਦੇਖ ਰਹੇ ਹੋਣਗੇ।
ਹੂੰ
ਪਰ ਜਿੰਨੀਆਂ ਵੀ ਹੁਣ ਜਿਹੜੇ I think ਜਿਹੜੇ ਨੌਜਵਾਨ ਨੇ ਨਾ, ਉਹ I think ਚੀਜ਼ਾਂ ਨੂੰ ਸਮਝ ਰਹੇ ਨੇ, ਸਮਝਦੇ ਨੇ, ਬਹੁਤ ਸਮਝਣ ਲੱਗ ਗਏ ਨੇ।
ਬਿਲਕੁਲ।
ਪਰ ਜਿਹੜੇ ਤੀਹ ਪਲੱਸ ਚਾਲੀ ਪਲੱਸ ਜਿਹੜੇ ਹੋ ਗਏ ਨੇ ਨਾ, ਮੈਂ ਕਹਿੰਦੀ ਉਹਨਾਂ ਦਾ ਬਹੁਤ ਬੁਰਾ ਹਾਲ ਆ।
ਅਕਸਰ ਇਹ ਚੀਜ਼ਾਂ, ਇਹੀ ਇਹੀ ਜਿਹੜੀ ਆਪਾਂ ਕਹਿ ਰਹੇ ਹਾਂ, ਇਹ ਏਜ ਦੀ ਅਕਸਰ ਨਿਕਲ ਕੇ ਆਉਂਦਾ ਕਿ ਕੁੜੀਆਂ, ਕਈ ਕੁੜੀਆਂ ਬੱਸਾਂ ਦੇ ਵਿੱਚ ਸਰਫ ਸਫ਼ਰ ਕਰਦੀਆਂ ਹਨ, ਕਿ ਉੱਥੇ ਅਜਿਹਾ ਬੰਦਾ ਨਾਲ, ਹਰੇਕ ਕੁੜੀ ਚਾਹੁੰਦੀ ਹੁੰਦੀ ਹੈ ਕਿ ਮੈਂ ਕੋਈ ਸੇਫ ਜਗ੍ਹਾ ਦੇਖ ਕੇ ਬੈਠਾਂ, ਤੇ ਹਨਾ ਅਜਿਹੀ ਹੁੰਦਾ ਵੀ ਚਲੋ ਇਹ ਮੇਰੇ ਪਿਓ ਦੀ ਉਮਰ ਦਾ, ਇਹ ਸਿਆਣਾ, ਇਹਦੇ ਲਾਗੇ ਬਹਿ ਜਾਂਦੇ ਆ ਵੀ ਕੋਈ ਛੇੜੂਗਾ ਨਹੀਂ।
ਹੂੰ ਹੂੰ ਬਿਲਕੁਲ, ਅਸੀਂ ਵੀ ਦੇਖ ਕੇ ਬੈਠਦੇ ਹਾਂ। ਬਿਲਕੁਲ ਬਿਲਕੁਲ, ਸੇਫ ਰਹਾਂਗੇ ਅਸੀਂ।
ਬਟ ਜਦੋਂ ਉਹੀ ਜਿਹਨੂੰ ਕਹਿੰਦੇ ਆ ਨਾ ਵੀ ਫਾਦਰ ਫਿਗਰਡ ਬੰਦਾ ਤੁਹਾਨੂੰ ਗਲਤ ਨਿਗਾਹ ਨਾਲ ਦੇਖਦਾ, ਤੁਹਾਨੂੰ ਛੇੜਦਾ, ਅਕਸਰ ਇਹ ਨਿਊਜ਼ ਮੂਹਰੇ ਆਉਂਦੀਆਂ ਨੇ।
ਹੂੰ ਹੂੰ
ਅਕਸਰ ਸਾਡੇ ਨਾਲ ਦੀਆਂ, ਸਾਡੀ ਕੁਲੀਗਸ, ਸਾਡੇ ਫਰੈਂਡਸ ਵੀ ਜਾਂਦੇ ਆ ਤੇ ਇਹ ਚੀਜ਼ਾਂ ਅਕਸਰ ਸੁਣਨ ਨੂੰ ਮਿਲਦੀਆਂ ਨੇ।
ਹੂੰ ਹੂੰ ਨੌਜਵਾਨ ਘੱਟ ਛੇੜਦੇ ਆ, ਚਾਲੀ ਤੀਹ ਪਲੱਸ ਜਿਹੜੇ ਹੈਗੇ ਆ ਉਹ ਜ਼ਿਆਦਾ ਛੇੜਦੇ ਆ ਔਰ ਗਲਤ ਨਜ਼ਰ ਨਾਲ ਵੀ ਦੇਖਦੇ ਆ, ਬੋਲਦੇ ਵੀ ਆ ਕਈ ਵਾਰ।
ਹੂੰ ਹੂੰ
ਜਿਹੜੇ ਮੈਂ ਤੁਹਾਨੂੰ ਇਨਸੀਡੈਂਟ ਦੱਸਿਆ ਨਾ, ਉਹ ਇੱਕ ਗੱਡੀ 'ਚ ਇੱਕ ਗੱਡੀ 'ਚ ਸੀਗਾ ਮੁੰਡਾ, ਇੱਕ ਬਾਈਕ ਤੇ ਸੀਗਾ। ਜਿਹੜਾ ਗੱਡੀ 'ਚ ਸੀਗਾ ਉਹ ਮੰਨ ਕੇ ਚੱਲੋ ਕਿ ਪੱਚੀ ਤੋਂ ਸਤਾਈ ਸਾਲ ਦੀ ਉਮਰ ਦਾ ਹੋਣਾ। ਜਿਹੜਾ ਬਾਈਕ ਤੇ ਸੀਗਾ ਬੰਦਾ ਉਹ ਚਾਲੀ ਤੋਂ ਪੰਤਾਲੀ ਸਾਲ ਦੀ ਏਜ ਦਾ ਸੀਗਾ।
ਹੂੰ
ਤੁਸੀਂ ਹੁਣ ਇਹ ਦੇਖ ਕੇ ਚਲੋ ਉਹਦੇ ਮਨ ਦੇ ਵਿੱਚ ਇਹ ਚੀਜ਼ ਕਿਵੇਂ ਆਈ। ਕਿਤੇ ਨਾ ਕਿਤੇ ਕੁੜੀਆਂ ਵੀ ਗਲਤ ਨੇ, ਕੁੜੀਆਂ ਕਰਕੇ ਹੀ ਆਈ ਵੀ ਜੇ ਕੁੜੀਆਂ ਕਦੇ ਉਹਨਾਂ ਦੇ ਨਾਲ ਐਵੇਂ ਗਈਆਂ ਹੋਣਗੀਆਂ, ਉਹਨਾਂ ਨੇ ਅਪਰੋਚ ਕੀਤਾ ਹੋਣਾ, ਕੁੜੀਆਂ ਉਹਨਾਂ ਦੇ ਨਾਲ ਬੈਠ ਕੇ ਗਈਆਂ ਹੋਣਗੀਆਂ, ਉਹਨਾਂ ਨੇ ਘਰ ਛੱਡਿਆ ਹੋਣਾ, ਤਾਂ ਹੀ ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਆਈ। ਮੈਂ ਕੁੜੀਆਂ ਨੂੰ ਵੀ ਇੱਥੇ ਬਹੁਤ ਗਲਤ ਮੰਨਦੀ ਹਾਂ। ਮੈਂ ਅੱਜ ਦੀ ਕੁੜੀਆਂ ਤਾਂ ਮੈਂ ਇਸ ਚੀਜ਼ ਨੂੰ ਫਿਫਟੀ ਫਿਫਟੀ ਪਰਸੈਂਟ ਮੰਨਦੀ ਹਾਂ। ਜੇ ਮੁੰਡਿਆਂ ਦੀ ਗਲਤੀ ਪੰਜਾਹ ਪਰਸੈਂਟ ਹੈ ਤਾਂ ਕੁੜੀਆਂ ਦੀ ਗਲਤੀ ਵੀ ਪੰਜਾਹ ਪਰਸੈਂਟ ਹੈਗੀ ਆ।
ਬਿਲਕੁਲ, ਤਾੜੀ ਕਦੇ ਇੱਕ ਹੱਥ ਨਾਲ ਨਹੀਂ ਵੱਜਦੀ।
ਜੇ ਫੇਸ ਬਿਲਕੁਲ ਜੇ Facebook ਤੇ ਮੈਨੂੰ ਇਹੋ ਜਿਹੇ ਮੈਸੇਜ ਆਏ ਹੋਏ ਆ, ਈਵਨ ਕਿ ਮੈਂ ਸੋਚਦੀ ਹਾਂ ਕਿ ਕੁੜੀਆਂ ਨੇ ਕਦੇ ਇਹੋ ਜਿਹੇ ਮੈਸੇਜਾਂ ਦਾ ਉਹਨਾਂ ਨੂੰ ਰਿਪਲਾਈ ਕੀਤਾ ਹੋਏਗਾ, ਤਾਂ ਹੀ ਉਹਨਾਂ ਨੇ ਮੈਨੂੰ, ਬਿਲਕੁਲ, ਤੇ ਉਹਨਾਂ ਕੁੜੀਆਂ ਨੇ ਫਿਰ ਮੈਨੂੰ ਮੈਨੂੰ ਲੱਗਦਾ ਕਿ ਮੁੰਡਿਆਂ ਨੇ ਤਾਂ ਹੀ ਮੈਨੂੰ ਮੈਸੇਜ ਕੀਤੇ ਹੋਏ ਆ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਜੇ ਉਹ ਕੁੜੀ ਮੇਰੇ ਨਾਲ ਐਵੇਂ ਚੈਟ ਕਰ ਸਕਦੀ ਆ, ਮੈਂ ਗੱਲ ਕਰ ਸਕਦੀ ਆ, ਤਾਂ ਇਹ ਵੀ ਕਰ ਸਕਦੀ ਆ।
ਕੁੜੀਆਂ ਖੁਦ ਵੀ ਕਰਦੀਆਂ। ਹੂੰ ਬਿਲਕੁਲ ਬਿਲਕੁਲ।
ਸਾਨੂੰ ਬਰਾਬਰ ਬਣਾ ਦਿੱਤਾ ਗਿਆ। ਪਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਜੇ ਬੰਦਾ ਤੁਹਾਨੂੰ ਇਗਨੋਰ ਕਰਦਾ ਨਾ, Facebook ਤੇ ਵੀ ਮੈਸੇਜ ਤੁਹਾਡੇ ਇਗਨੋਰ ਕਰ ਰਿਹਾ, ਕਾਲ ਤੁਹਾਡੀ ਇਗਨੋਰ ਕਰ ਰਿਹਾ, ਤਾਂ ਕਾਲ ਇੰਨੀਆਂ ਆਉਂਦੀਆਂ ਨੇ ਰਾਤ ਨੂੰ ਬਾਰਾਂ ਵਜੇ, ਇੱਕ ਵਜੇ, ਅਸੀਂ ਘਰਦਿਆਂ ਨੂੰ ਕੀ ਜਵਾਬ ਦਈਏ, ਕਿਹਦਾ ਫੋਨ ਆ ਰਿਹਾ?
ਹੂੰ
ਇਹ ਸੋਸ਼ਲ ਮੀਡੀਆ ਸਾਡੀ ਨੀਡ ਆ, ਅਸੀਂ ਉਸ ਨੂੰ ਛੱਡ ਵੀ ਨਹੀਂ ਸਕਦੇ ਅੱਜ ਦੇ ਟਾਈਮ ਤੇ।
ਅੱਜ ਦੇ ਟਾਈਮ ਤਾਂ ਬਿਲਕੁਲ।
ਨਹੀਂ ਅਸੀਂ, ਮੈਂ ਆਫਿਸ ਦੇ ਵਿੱਚ ਕੰਮ ਕਰਦੀ ਹਾਂ ਤਾਂ ਹਰ ਮਿੰਟ ਹਰ ਸੈਕਿੰਡ ਮੈਨੂੰ ਸੋਸ਼ਲ ਮੀਡੀਆ ਦੀ ਜ਼ਰੂਰਤ ਪੈਂਦੀ ਆ, ਮੈਂ ਨਹੀਂ ਛੱਡ ਸਕਦੀ।
ਹੂੰ
ਜਾਂ ਤਾਂ ਮੈਨੂੰ ਜੌਬ ਛੱਡਣੀ ਪਊਗੀ, ਤਾਂ ਜੇ ਮੈਂ ਜੌਬ ਛੱਡ ਕੇ ਘਰੇ ਬੈਠ ਜਾਊਂਗੀ ਤਾਂ ਜਿਹੜੀਆਂ ਮੇਰੀਆਂ ਜ਼ਰੂਰਤਾਂ ਨੇ ਮੈਂ ਉਹਨਾਂ ਨੂੰ ਕਿਵੇਂ ਪੂਰਾ ਕਰ ਸਕਦੀ ਹਾਂ? ਫੈਮਿਲੀ ਦੀ ਵੀ ਕੋਈ ਜ਼ਰੂਰਤ ਜ਼ਰੂਰਤਾਂ ਨੇ ਜਿਨ੍ਹਾਂ ਨੂੰ ਮੈਂ ਫੁੱਲਫਿਲ ਕਰ ਰਹੀ ਹਾਂ। ਹੁਣ ਪੂਰੀ ਉਮਰ ਤਾਂ ਮਾਂ ਬਾਪ ਬਿਠਾ ਕੇ ਨਹੀਂ ਖਿਲਾ ਸਕਦੇ ਨਾ, ਔਰ ਇਹ ਵੀ ਨਹੀਂ ਕਹਿ ਸਕਦੇ ਕਿ ਵਿਆਹ ਕਰਾ ਕੇ ਜੀ ਆਪਣੇ ਘਰ ਤੁਰ ਜਾਓ, ਫਿਰ ਉੱਥੇ ਤਾਨੇ ਤਾਂ ਸਾਨੂੰ ਉੱਥੇ ਵੀ ਸੁਣਨ ਨੂੰ ਮਿਲਦੇ ਆ।
ਬਿਲਕੁਲ।
ਅਸੀਂ <coughs> ਮਤਲਬ ਮੈਂ ਇਹ ਚੀਜ਼ ਸੋਚ ਰਹੀ ਹਾਂ ਕਿ ਅਸੀਂ ਕਿਸੇ ਵੀ ਜਗ੍ਹਾ ਤੇ ਜੇ ਮੈਂ ਆਪਣੇ ਆਪ ਨੂੰ ਰੱਖ ਕੇ ਦੇਖ ਰਹੀ ਹਾਂ ਤਾਂ ਮੈਂ ਨਾ ਤਾਂ ਨੌਕਰੀ ਛੱਡ ਸਕਦੀ ਹਾਂ, ਨਾ ਸੋਸ਼ਲ ਮੀਡੀਆ ਛੱਡ ਸਕਦੀ ਹਾਂ, ਔਰ ਪੇਰੈਂਟਸ ਦੀ ਜ਼ਿੰਮੇਵਾਰੀ ਆ, ਨਾ ਵਿਆਹ ਕਰਾ ਕੇ ਜਾ ਸਕਦੀ ਹਾਂ। ਤੇ ਔਰ ਪਤਾ ਨਹੀਂ ਮੈਨੂੰ ਨਹੀਂ ਸਮਝ ਆ ਰਿਹਾ ਕਿ ਮੈਂ ਕਿਹੜੇ ਰਾਹ ਜਾਵਾਂ।
ਹੂੰ
ਪਰ ਲੋਕਾਂ ਨੇ ਮੈਨੂੰ ਮਤਲਬ ਮੈਨੂੰ ਲੱਗਦਾ ਕਿ ਮੇਰੇ ਮਾਈਂਡ ਸੈਟ ਨੂੰ ਇੰਨਾ ਕੁ ਚੇਂਜ ਕਰ ਦਿੱਤਾ ਕਿ ਮੈਨੂੰ ਲੱਗਦਾ ਕਿ ਹਰ ਬੰਦਾ ਮੈਨੂੰ ਉਵੇਂ ਦਾ ਹੀ ਲੱਗਦਾ ਹੋਣਾ। ਕਹਿੰਦੇ ਨੇ ਕਿ ਹਾਂ, ਮੈਂ ਮੈਂ ਹਰ ਬੰਦੇ ਨੂੰ ਫਿਰ ਉਵੇਂ ਹੀ ਜੱਜ ਕਰਦੀ ਹਾਂ, ਕਿਉਂਕਿ ਮੈਂ ਉਹ ਚੀਜ਼ਾਂ ਬਹੁਤ ਸਾਰੀਆਂ ਦੇਖ ਲਈਆਂ।
ਵੀ ਇਹ ਦੇਖ ਰਿਹਾ, ਗੱਲ ਤੇ ਦੇਖ ਰਿਹਾ। ਬਿਲਕੁਲ।
ਜਿਸ ਦਿਨ ਦੇ ਅਸੀਂ ਬੈਠ ਕੇ ਉਹ ਮੈਸੇਜ ਪੜ੍ਹਿਆ ਨਾ, ਉਸ ਦਿਨ ਤੋਂ ਬਾਅਦ ਤਾਂ ਮੈਨੂੰ ਹਰ ਬੰਦਾ ਉਵੇਂ ਹੀ ਲੱਗਦਾ। ਯਾਰ ਤੁਸੀਂ ਕਿਸੇ ਨੂੰ ਐਵੇਂ ਕਿਵੇਂ ਪੁੱਛ ਸਕਦੇ ਹੋ?
ਤੁਸੀਂ ਰਾਤ ਨੂੰ ਕੀ ਪਾਇਆ, ਤੁਸੀਂ ਆਹ ਪਾਇਆ, ਨਹੀਂ ਪਾਇਆ, ਕੀ ਪਾਇਆ, ਔਰ ਨਿਊਡ ਫੋਟੋਜ਼ ਤੁਸੀਂ ਭੇਜ ਰਹੇ ਹੋ, ਆਪਣੇ Privates parts ਦੀਆਂ ਫੋਟੋਜ਼ ਭੇਜ ਰਹੇ ਹੋ, ਕੀ ਮਕਸਦ ਆ ਉਸ ਚੀਜ਼ ਦਾ?
ਹੂੰ
ਕੀ ਮਤਲਬ ਕੁੜੀ ਮਤਲਬ ਮੈਂਟਲੀ ਇਸ ਤਰ੍ਹਾਂ ਵੀ ਤੁਹਾਡੇ ਨਾਲ ਗੱਲ ਕਰੇ? ਹਰ ਕਿਸੇ ਦੇ ਦਿਮਾਗ ਦੇ ਵਿੱਚ ਇਹ ਚੀਜ਼ਾਂ ਨਹੀਂ ਹੁੰਦੀਆਂ। ਜੇ ਤੁਹਾਡੇ ਦਿਮਾਗ ਦੇ ਵਿੱਚ ਇਹ ਚੀਜ਼ਾਂ ਚੱਲ ਰਹੀਆਂ ਨੇ ਤਾਂ ਕਿਸੇ ਨੇ ਕੰਟਰੋਲ ਕੀਤਾ ਹੋਣਾ। ਮੈਨੂੰ ਲੱਗਦਾ ਕਿ ਯਾਰ ਮੈਂ as a being a girl ਔਰ ਇੱਕ ਯੰਗੈਸਟ ਏਜ ਦੇ ਵਿੱਚ ਹੋਣ ਦੇ ਲਈ ਹੋਣ ਦੇ ਨਾਤੇ ਮੈਂ ਇਹ ਚੀਜ਼ ਬਹੁਤ ਪ੍ਰਾਊਡਲੀ ਕਹਿ ਸਕਦੀ ਹਾਂ ਕਿ ਮੈਨੂੰ ਲੱਗਦਾ ਕਿ ਮੇਰੇ ਮਾਈਂਡ ਦੇ ਵਿੱਚ ਅੱਜ ਤੱਕ ਇਹ ਚੀਜ਼ ਨਹੀਂ ਆਈ ਹੋਏਗੀ ਕਿ ਮੈਂ ਐਵੇਂ ਕਿਸੇ ਨਾਲ ਗੱਲ ਕਰਾਂ, ਕਿਉਂਕਿ ਕੰਟਰੋਲ ਕਰਨਾ ਹੁੰਦਾ ਬੰਦੇ ਨੇ ਆਪਣੇ ਆਪ ਤੇ।
ਹੂੰ
ਜਿਹੜੇ ਬੰਦਾ ਆਪਣੇ ਆਪ ਤੇ ਕੰਟਰੋਲ ਕਰ ਗਿਆ ਨਾ, ਉਹ ਇਹਨਾਂ ਚੀਜ਼ਾਂ ਨੂੰ ਉਹਦੇ ਲਈ ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ। ਜਿਹੜੇ ਬੰਦੇ ਬੈਠੇ ਹੀ ਵਿਹਲੇ ਆ ਸਾਰਾ ਦਿਨ, ਜਿਹੜੇ ਬੰਦਿਆਂ ਕੋਲ ਕੰਮ ਹੀ ਹੈ ਨਹੀਂ, ਜਿਨ੍ਹਾਂ ਨੇ ਕਰਨੀ ਆਪਣੇ ਮਾਪਿਓ ਦੇ ਪੈਸਿਆਂ ਤੇ ਐਸ਼ ਆ, ਜਾਂ ਫਿਰ ਕਰਨੇ ਹੀ ਨਸ਼ੇ ਆ, ਜਾਂ ਫਿਰ ਕਹਿ ਸਕਦੇ ਆ ਕਿ ਵੀ ਉਹਨਾਂ ਨੇ ਡੱਕਾ ਨਹੀਂ ਤੋੜਨਾ, ਫਿਰ ਇਹ ਚੀਜ਼ਾਂ ਹੀ ਕਰਦੇ ਆ ਉਹ।
ਬਿਲਕੁਲ
ਦਿਮਾਗ ਨੂੰ ਪਤਾ ਨਹੀਂ ਹੋਰ ਪਾਸੇ ਕਿਉਂ ਨਹੀਂ ਲਗਾਉਂਦੇ ਲੋਕ, ਇਸ ਪਾਸੇ ਹੀ ਕਿਉਂ ਲਗਾਉਂਦੇ ਆ ਗਲਤ ਚੀਜ਼ਾਂ ਵੱਲ।
ਬਿਲਕੁਲ। ਹੁਣ ਇਸੇ ਚੀਜ਼ ਦੀ ਸੁਣ ਕੇ ਮੈਨੂੰ ਮੇਰਾ ਅੰਦਰੋਂ ਦਿਲ ਕਰਦਾ ਕਿ ਸਾਨੂੰ ਮਾਫ ਕਰਿਓ, ਮੁੰਡਿਆਂ ਵੱਲੋਂ, ਇਨਸਾਨੀਅਤ ਵੱਲੋਂ ਅਸੀਂ ਮਾਫੀ ਮੰਗਦੇ ਹਾਂ। ਤੇ ਮੈਂ ਆਪਣੇ ਦਰਸ਼ਕ ਜਿਹੜੇ ਸਾਨੂੰ ਦੇਖ ਰਹੇ ਨੇ, ਇਹਨਾਂ ਵਿੱਚੋਂ ਕਈ ਤੁਹਾਡੇ ਵਿੱਚੋਂ ਹੀ ਹੋਣਗੇ ਜਿਹੜੇ ਇਹ ਮੈਸੇजेस ਕਰਦੇ ਨੇ, ਜਿਹੜੇ ਜਾ ਜਾ ਕੇ ਇਹ ਚੀਜ਼ਾਂ ਕਹਿੰਦੇ ਨੇ ਕਿ ਮੈਂ ਤਾਂ ਬੋਲ ਵੀ ਨਹੀਂ ਹੋ ਰਿਹਾ। ਸਾਡੀ ਮਾਨਸਿਕਤਾ ਕਿੱਥੇ ਜਾ ਰਹੀ ਹੈ? ਸਾਡੀ ਵੀ ਕੋਈ ਧੀ ਚਲਾਉਂਦੀ ਹੋਣੀ ਆ Facebook, Instagram, ਕਦੇ ਉਹਨਾਂ ਦਾ ਖੋਲ ਕੇ ਦੇਖਿਓ Facebook page, Facebook Messenger, Instagram, ਜਦੋਂ ਉਹਨਾਂ ਦੇ ਇਨਬਾਕਸ ਦੇ ਵਿੱਚ ਅਜਿਹੇ ਕੋਈ ਇੱਕ ਮੈਸੇਜ ਵੀ ਹੋਵੇ ਨਾ, ਤਾਂ ਸਾਨੂੰ ਖੂਨ ਖੌਲਦਾ, ਬਟ ਅਸੀਂ ਕਰਨ ਲੱਗੇ ਨਹੀਂ ਦੇਖਦੇ।
ਉਹਨਾਂ ਨੂੰ ਵੀ ਆਂਦੇ ਹੋਣੇ ਆ। ਹੂੰ ਖੂਨ ਖੌਲ ਜਾਂਦਾ। ਹੂੰ
ਤਾਂ ਇੱਕ ਬੇਨਤੀ ਹੋਆ ਜੀ ਮੇਰੇ ਵੱਲੋਂ, ਸਾਡੇ ਅਦਾਰੇ ਵੱਲੋਂ, ਮੇਰੇ ਸਾਹਮਣੇ ਬੈਠੇ, ਮੈਂ ਜਿਵੇਂ ਮੈਂ ਪਹਿਲਾਂ ਵੀ ਕਿਹਾ, ਇਹ ਵੀ ਤੁਹਾਡੀ ਹੀ ਧੀ ਨੇ, ਤੁਹਾਡੀ ਹੀ ਭੈਣ ਨੇ। ਹਮੇਸ਼ਾ ਆਪਣੀ ਜਗ੍ਹਾ ਤੇ ਹੀ ਰੱਖ ਕੇ ਕਿਸੇ ਨੂੰ ਮੈਸੇਜ ਕਰਨ ਤੋਂ ਪਹਿਲਾਂ ਤਾਂ ਬਹੁਤ ਸੋਚੋ। ਤੁਹਾਡਾ ਇੱਕ ਮੈਸੇਜ ਕਿਸੇ ਦੀ ਸਾਰੀ ਜ਼ਿੰਦਗੀ ਲਈ ਬਹੁਤ ਅਹਿਮ ਹੋ ਸਕਦਾ।
ਇੱਥੇ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗੀ ਕਿ ਮੈਂ ਜਿਵੇਂ ਪਹਿਲਾਂ ਹੀ ਕਿਹਾ ਕਿ ਹੁਣ ਕੁਝ ਕੁ ਵਿਦਵਾਨ ਜਿਹੜੇ ਆ ਇਸ ਪੋਸਟ ਦੇ ਨੀਚੇ ਆ ਕੇ ਕਮੈਂਟ ਜ਼ਰੂਰ ਕਰਨਗੇ ਕਿ ਕੁੜੀਆਂ ਕਿਹੜਾ ਘੱਟ ਹੁੰਦੀਆਂ ਨੇ, ਕੁੜੀਆਂ ਵੀ ਤਾਂ।
ਬਿਲਕੁਲ ਬਿਲਕੁਲ। ਹੂੰ
ਮੈਂ ਆਲਰੇਡੀ ਪਹਿਲਾਂ ਹੀ ਗੱਲ ਕਹਿ ਚੁੱਕੀ ਹਾਂ ਕਿ ਕੁੜੀਆਂ ਹੈਗੀਆਂ ਨੇ ਜੋ ਜਿਸਮ ਦਿਖਾਉਂਦੀਆਂ ਨੇ, ਕੁੜੀਆਂ ਹੈਗੀਆਂ ਨੇ ਜੋ ਨੰਗਪੁਣਾ ਦਿਖਾਉਂਦੀਆਂ ਨੇ, ਪਰ ਜਿਹੜਾ ਨਹੀਂ ਦਿਖਾ ਰਿਹਾ ਉਹਨੂੰ ਤਾਂ ਬਖਸ਼ ਦਿਓ।
ਗੱਲ ਉਹੀ ਆ ਕਿ ਠੀਕ ਹੈ ਯਾਰ, ਦਿਖਾਉਂਦੇ ਨੇ, ਅਸੀਂ ਉਸ ਚੀਜ਼ ਦੇ ਸਖਤ ਵਿਰੁੱਧ ਹਾਂ। ਮੈਂ ਅਕਸਰ ਜਦੋਂ ਮੈਨੂੰ ਮੌਕਾ ਮਿਲਦਾ, ਸਾਨੂੰ ਮੌਕਾ ਮਿਲਦਾ, ਸਾਡੇ ਅਦਾਰੇ ਨੂੰ ਮੌਕਾ ਮਿਲਦਾ, ਅਸੀਂ ਬੋਲਦੇ ਹਾਂ ਉਹ ਚੀਜ਼ ਦੇ, ਅਸੀਂ ਹਮੇਸ਼ਾ ਖਿਲਾਫ ਬੋਲਦੇ ਹਾਂ।
ਹੂੰ
ਅਸੀਂ ਕਈ ਖਬਰਾਂ ਕਰਦੇ ਹਾਂ, ਸ਼ੋਜ਼ ਕਰਦੇ ਹਾਂ, ਅਸੀਂ ਆਪਣੇ ਵੱਲੋਂ ਜੋ ਸਾਡਾ ਦਾਇਰਾ ਹੈ, ਅਸੀਂ ਉਹਦੇ ਵਿੱਚ ਰਹਿ ਕੇ ਹਰ ਇੱਕ ਚੀਜ਼ ਮੁਮਕਿਨ ਕਰਦੇ ਹਾਂ।
ਬਟ ਇਹਦਾ ਮਤਲਬ ਇਹ ਤਾਂ ਨਹੀਂ ਕਿ ਤੁਸੀਂ ਜੇ ਕਹਿੰਦੇ ਆ ਨਾ ਵੀ ਦਸ ਬੰਦਿਆਂ 'ਚ ਇੱਕ ਗਲਤ ਆ, ਤਾਂ ਤੁਸੀਂ ਉਹਦੇ ਕਰਕੇ ਉਹ ਨੌ ਨੂੰ ਵੀ ਗਲਤ ਬਣਾ ਲਓ।
ਹੂੰ
ਇਹ ਕਿਉਂ ਨਹੀਂ ਕਰ ਸਕਦੇ ਕਿ ਜੇ ਨੌ ਗਲਤ ਆ, ਤੁਸੀਂ ਉਹਨੂੰ ਸਹੀ ਬਣਾਉਣ ਦੀ ਕੋਸ਼ਿਸ਼ ਕਰ ਲਓ?
ਬਿਲਕੁਲ।
ਤੇ ਇਹੀ ਇੱਕ ਸੋਚ ਜਿਹੜੀ ਪੋਜ਼ਿਟਿਵ ਆ, ਸਾਨੂੰ ਰੱਖਣੀ ਪੈਣੀ ਹੈ। ਤੇ ਮੈਂ ਹੋਪ ਕਰਦਾ ਸਾਡੇ ਸਾਰੇ ਦਰਸ਼ਕਾਂ ਨੂੰ ਸਾਡਾ ਇਹ ਸ਼ੋਅ, ਇਹ ਐਪੀਸੋਡ ਦੇਖ ਕੇ ਥੋੜਾ ਜਿਹਾ ਆਪਣੀ ਮਾਨਸਿਕਤਾ ਵੱਲ ਧਿਆਨ ਦੇਣਗੇ, ਤੇ ਖਾਸ ਕਰ ਮਾਪਿਆਂ ਲਈ ਕਿ ਆਪਣੇ ਬੱਚਿਆਂ ਲਈ ਧਿਆਨ ਦੇਣਗੇ ਕਿ ਉਹ ਕੀ ਕਰ ਰਹੇ ਨੇ, ਉਹ ਘਰੋਂ ਬਾਹਰ, ਘਰ ਦੇ ਅੰਦਰ ਆਪਣੇ ਫੋਨ, ਆਪਣੇ ਟੈਬਸ, ਆਪਣੇ ਕੰਪਿਊਟਰਸ ਤੇ ਕੀ ਸਰਚ ਕਰਦੇ ਨੇ, ਕੀ ਦੇਖਦੇ ਨੇ, ਕਿਉਂਕਿ ਇਹ ਤੁਹਾਡੇ ਹੱਥ ਆ, ਕਿਸੇ ਦੇ ਨਹੀਂ। ਜੇ ਕਹਿੰਦੇ ਆ ਨਾ Punjab ਸੁਧਾਰਨਾ, Punjab ਸਾਡਾ ਸੋਨੇ ਦੀ ਚਿੜੀ, Punjab ਇਹ ਸਾਡਾ ਇਤਿਹਾਸ, ਤਾਂ ਆਪਣੇ ਆਪਣੇ ਘਰੋਂ ਹੀ ਕੰਮ ਸ਼ੁਰੂ ਕਰਨਾ ਪੈਣਾ, ਤਾਂ ਜੋ Punjab Punjab ਰਹੇ, ਤਾਂ ਜੋ ਸਾਡਾ ਭਾਰਤ ਭਾਰਤ ਰਹੇ।
ਹੂੰ।
ਧੰਨਵਾਦ।